ਉਦੋਂ ਹਨੇਰੀਆਂ ਬਹੁਤ ਆਉਂਦੀਆਂ ਨੇ ਰਾਜਸਥਾਨ 'ਚ।
ਹਾਂ।
ਬਹੁਤ ਮਿੱਟ ਘੱਟਾ ਉੜਦਾ ਸੀ ਉੱਧਰ ਬਾਈ।
ਅੱਛਾ।
ਤੇ ਗਰਮੀ ਟਾਈਮ ਸੀ।
ਹੂੰ।
ਅਸੀਂ ਬੀਕਾਨੇਰ ਤੋਂ ਸਵਾ ਸੌ ਕਿਲੋਮੀਟਰ ਨਿਕਲੇ ਤਕਰੀਬਨ।
ਹੂੰ। ਹੂੰ।
ਇੱਕ ਮੈਨੂੰ ਢਾਬਾ ਦਿਸਿਆ, ਜਮਾ ਉਜਾੜ ਪਿਆ, ਸੁੰਨਾ ਵਿਚਾਰਾ, ਇੱਕ ਟਰੱਕ ਖੜਾ ਉੱਥੇ, ਛੇ ਚੱਕੀ ਗੱਡੀ, ਅੰਮ੍ਰਿਤਸਰ ਦੀ ਗੱਡੀ, ਕੱਚੇ ਮਾਲ ਤੇ ਚੱਲਦੀ।
ਹੂੰ। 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 ਅੱਛਾ।
ਮੈਂ ਕੁਛ ਲੱਗਿਆ ਮੈਨੂੰ, ਮੈਂ ਉਹ ਢਾਬੇ 'ਚ ਗੱਡੀ ਵਾੜ।
ਅੱਛਾ।
ਉਹ ਮੈਨੂੰ ਕਹਿੰਦੇ ਯਾਰ ਇੱਥੇ ਕੀ ਆ ਯਾਰ, ਮੈਂ ਕਿਹਾ ਇੱਥੇ ਬਹੁਤ ਕੁਛ ਹੈ।
ਹੂੰ।
ਮੈਨੂੰ ਮੇਰਾ ਮਾਲਕ ਦਿਖਾਉਂਦਾ ਹੈ ਤਾਂ ਇਹਦਾ ਮਤਲਬ ਹੈਗਾ ਕੁਛ।
ਹੂੰ। ਹਾਂ।
ਮੈਂ ਕੀਤਾ ਹਨੂਮਾਨ ਨੂੰ ਯਾਦ, ਮੈਂ ਕਿਹਾ ਜੀ ਹੁਣ ਤੁਹਾਡੇ ਆਸਰੇ ਹੀ ਫਿਰਦਾ ਹਾਂ, ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ।
ਹੂੰ। ਹੂੰ।
ਤੇ ਅਸੀਂ ਬਹਿ ਗਏ, ਮੈਂ ਕਿਹਾ ਨਹਾਤੇ ਤੇ ਫੋਨ ਚੋਂ ਗੁਟਕਾ ਸਾਹਿਬ ਕੱਢਿਆ, ਪਾਠ ਕੀਤਾ।
ਹੂੰ। ਹੂੰ। ਹੂੰ।
ਤੇ ਬਾਅਦ ਚ ਮੈਂ ਉਹਨਾਂ ਨਾਲ ਨੂੰ ਹੋਇਆ, ਉਦੋਂ ਨੂੰ ਇਹ ਅੱਧੀ ਪਚੱਧੀ ਗੱਲ ਉਹਨਾਂ ਨਾਲ ਚਲਾਈ ਬੈਠੇ ਆ।
ਅੱਛਾ।
ਹੁਣ ਆਪਾਂ ਅੱਜ ਆ ਜਗ੍ਹਾ ਤੇ ਆਏ ਆ, ਆਪਾਂ ਨੂੰ ਕੀ ਪਤਾ ਇਹਦਾ ਮਾਲਕ ਕੌਣ ਹੈ।
ਹਾਂ।
ਆਪਾਂ ਨੂੰ ਤਾਂ ਐਂ ਲੱਗੂ ਨਾ ਜਿਹੜੇ ਇੱਥੇ ਢਾਬਾ ਚਲਾ ਰਿਹਾ ਵੀ ਇਹ ਮਾਲਕ ਹੋਊ,
ਹਾਂ।
ਪਰ ਰਾਜਸਥਾਨ 'ਚ ਕੰਮ ਉਲਟ ਹੈ।
ਹਾਂ।
ਜਿਹੜਾ ਜਗ੍ਹਾ ਦਾ ਮਾਲਕ ਉਹ ਘਰੇ ਆ, ਉਹ ਜਿਹੜਾ ਚਲਾ ਰਿਹਾ ਉਹ ਕਿਰਾਏਦਾਰ ਹੈ।
ਹਾਂ। ਹਾਂ।
ਠੀਕ ਹੈ।
ਹਾਂ।
ਤੇ ਮੈਂ ਉਹਨਾਂ ਕਿਹਾ ਵੀ ਦੇਣਾ ਕਿਰਾਏ ਤੇ?
ਹੂੰ।
ਉਹ ਕਹਿੰਦਾ ਹਾਂ।
ਹਾਂ।
ਮੈਂ ਵੀ ਕਿਰਾਇਆ ਕਿੰਨਾ?
ਹੂੰ।
ਕਹਿੰਦਾ ਵੀਹ ਹਜ਼ਾਰ।
ਹੂੰ, ਮਹੀਨੇ ਦਾ?
ਹੂੰ।
ਹੂੰ।
ਮੈਂ ਕਿਹਾ ਵੀਹ ਤਾਂ ਬਾਹਲਾ ਯਾਰ।
ਹਾਂ।
ਕਹਿੰਦਾ ਕਿਰਾਇਆ ਮੈਂ ਦੇਊਂ ਵੀਹ ਦਾ ਵੀਹ। ਮੈਂ ਕਿਹਾ ਨਾਲੇ ਤੂੰ ਕਹਿੰਦਾ ਮੈਂ ਮਾਲਕ ਹਾਂ।
ਹੂੰ।
ਤੂੰ ਕਹਿੰਦਾ ਮੈਂ ਮਾਲਕ ਹਾਂ ਤਾਂ ਕਿਰਾਇਆ ਤਾਂ ਆਪਕੋ ਦੇਣਾ ਹੀ ਪੜੇਗਾ, ਮੈਂ ਘਰ ਵਾਲੋਂ ਕੋ ਤਾਂ ਦੂੰਗਾ।
ਹੂੰ।
ਮੈਂ ਕਿਹਾ ਯਾਰ ਤੂੰ ਕਾਹਤੋਂ ਦੇਵੇਂਗਾ? ਮੈਂ ਕਿਹਾ ਕੰਮ ਤਾਂ ਅਸੀਂ ਕਰਨਾ।
ਹੂੰ।
ਫਿਰ ਤੂੰ, ਮੈਂ ਕਿਹਾ ਪੈਸੇ ਤੂੰ ਇਕੱਲੇ ਤੇ ਵੀ ਤੂੰ ਵੇਚੇਂਗਾ, ਫਿਰ ਸਾਨੂੰ ਨੌਕਰ ਰੱਖਣਾ ਤੂੰ।
ਹੂੰ।
ਕਹਿੰਦਾ ਨਹੀਂ ਮੈਂ ਡੋਡੇ ਵੇਚੂੰਗਾ।
ਅੱਛਾ।
ਮੈਂ ਕਿਹਾ ਵੀ ਉਹ ਕੰਮ ਨਹੀਂ ਕਰਨਾ, ਅਸੀਂ ਕਰਨਾ ਰੋਟੀਆਂ ਦਾ, ਉਹ ਕੰਮ ਤਾਂ ਅਸੀਂ ਕਰਨਾ ਹੀ ਨਹੀਂ।
ਹਾਂ। ਹਾਂ। ਅੱਛਾ।
ਉਦੋਂ ਉਹਨਾਂ ਨੇ ਦੱਸਤਾ ਵੀ ਬਾਈ ਦਾ ਨਾਂ ਬਹੁਤ ਚੱਲਦਾ ਹੈ, ਆਏ ਆ ਪੰਜਾਬ ਚ ਆਏ ਆ ਹਨਾ, ਟਰੱਕਾਂ ਵਾਲੇ ਭੱਜੇ ਆਉਣਗੇ।
ਹੂੰ। ਹਾਂ। ਹਾਂ।
ਤੇ ਉਹ ਕਹਿੰਦਾ ਵੀ ਮੈਂ ਇੱਥੇ ਨਹੀਂ ਕਰਦਾ, ਵੀ ਇੱਕ ਨਾਲ ਢਾਬਾ ਪਿਆ, ਮੈਂ ਉੱਥੇ ਕਰ ਲੂੰ।
ਹੂੰ। ਹੂੰ। ਹੂੰ।
ਹਾਂ, ਮੈਂ ਕਿਹਾ ਤੂੰ ਡੋਡਿਆਂ ਦਾ ਉੱਥੇ ਕਰ ਲੈ, ਸਾਨੂੰ ਸਾਡਾ ਰੋਟੀਆਂ ਦਾ ਦੇ।
ਹੂੰ। ਹੂੰ।
ਤੇ ਦਸ ਹਜ਼ਾਰ 'ਚ ਸਾਡੀ ਗੱਲ ਮੁੱਕ ਗਈ ਬਈ।
ਅੱਛਾ।
ਕਹਿੰਦਾ ਤੂੰ ਗੱਡੀਆਂ ਵਾਲੇ ਨੂੰ ਕਿਹਾ ਤਾਂ ਕਰੇਗਾ ਵੀ ਡੋਡੇ ਉੱਥੇ ਮਿਲਦੇ ਆ? ਮੈਂ ਕਿਹਾ ਹਾਂ, ਜਿਹਨੇ ਖਾਣੇ ਆ ਬਾਈ ਆਊਗਾ।
ਹਾਂ। ਹਾਂ।
ਕਹਿੰਦਾ ਵੀ ਠੀਕ ਹੈ ਜੀ।
ਹੂੰ।
ਅਸੀਂ ਲੈ ਕੇ ਵਾਹਿਗੁਰੂ ਦਾ ਨਾਂ ਗੱਡ ਤਾਡਾ,
ਹੂੰ, ਚਲਾ। ਅੱਛਾ।
ਇੱਕ ਨਿਕਲ ਗਿਆ ਵਿੱਚੋਂ ਪੂਰੀ।
ਹੂੰ। ਅੱਛਾ।
ਯਾਰ ਔਖਾ ਕੰਮ ਹੈ, ਕਿਉਂਕਿ ਅਸੀਂ ਕਿਹੜਾ ਕੋਈ ਭਾਂਡੇ ਲਿਆਉਣੇ, ਸਾਰਾ ਕੁਝ ਸੀਗਾ।
ਹਾਂ। ਅੱਛਾ।
ਪਿੰਡ ਅਸੀਂ ਫੋਨ ਲਾਤਾ ਵੀ ਬੋਰਡ ਬਣਵਾ ਦਿਓ ਐਂ ਕਰਕੇ ਢਾਬੇ ਦੇ।
ਹਾਂ।
ਤੇ ਚੱਲ ਪਿਆ ਕੰਮ।
ਹੂੰ।
ਹੁਣ ਸਾਡੇ ਕੋਲੇ ਇੱਕ ਬੰਦਾ ਸੀਗਾ, ਉਹਦੇ ਕੋਲੇ ਕਾਰੀਗਰ, ਉਹ ਨੇ ਸਾਨੂੰ ਦੇਤਾ ਰੋਟੀਆਂ, ਸਾਨੂੰ ਚਾਰਾਂ ਨੂੰ ਲਾਉਣੀਆਂ ਆਉਂਦੀਆਂ ਸੀ।
ਹੂੰ। ਹੂੰ।
ਨਾ ਅਸੀਂ ਉਹ ਜਿਹਾ ਕੰਮ ਕਰਿਆ ਸੀ ਕਿਤੇ।
ਹੂੰ।
ਭਾਂਡੇ ਧੋਣੇ ਆਉਂਦੇ ਸੀ, ਰੋਟੀ ਫੜਾਉਣੀ ਆਉਂਦੀ ਸੀ।
ਹੂੰ। ਹੂੰ।
ਚਲ ਗਾਹਕ ਆ ਜਾਣਾ ਸਾਡੇ ਕੋਲੇ, ਤਾਂ ਅਸੀਂ ਰੋਟੀ ਫੜਾਉਣੀ ਉਹਨੂੰ, ਪਾਣੀ ਫੜਾਉਣਾ, ਕਿਸੇ ਨੇ ਭਾਂਡੇ ਚੱਕਣੇ ਹਨਾ।
ਹੂੰ। ਹੂੰ। ਹੂੰ।
ਫਿਰ ਮੈਂ ਕਹਿਣਾ ਚਲੋ ਭਾਂਡੇ ਜਾ ਪੂਰੀ ਭਾਂਡੇ ਧੋ ਲਿਆਓ। ਕਹਿੰਦਾ ਯਾਰ ਮੈਂ ਦਫ਼ਤਰ 'ਚ ਬਹਿਣ ਵਾਲਾ ਬੰਦਾ, ਮੈਂ ਤਾਂ ਨਹੀਂ ਭਾਂਡੇ ਧੋਂਦਾ।
ਹੂੰ। ਅੱਛਾ।
ਲੈ ਮੈਂ ਕਿਹਾ ਇੱਥੇ ਤਾਂ ਧੋਣੇ ਪੈਣਗੇ।
ਹਾਂ।
ਮੈਂ ਕਿਹਾ ਮੈਂ ਨਹੀਂ ਰਹਿਣਾ, ਮੈਨੂੰ ਤਾਂ ਚੜਾਓ ਕਾਹੇ ਤੇ।
ਹਾਂ। ਹਾਂ।
ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਬੱਸ ਚੜਾ ਤੇ ਬੀਕਾਨੇਰੋਂ ਟ੍ਰੇਨ ਚੜ੍ਹ ਜੂ।
ਹੂੰ।
ਮੈਂ ਕਿਹਾ ਜਾ ਜਾਂਦਾ ਰਿਹਾ।
ਹਾਂ।
ਤਿੰਨ ਰਹਿ ਗਏ ਅਸੀਂ।
ਆਹਾ।
ਤੇ ਬੋਰਡ ਵੀ ਆ ਗਏ ਬਣ ਕੇ, ਗੱਡੀ ਵਾਲਾ ਲਿਆਇਆ, ਬੋਰਡ ਵੀ ਲਾਤੇ ਤੇ ਗੱਡੀ ਵੀ ਆ ਗਈ ਬਾਈ।
ਅੱਛਾ। ਹੂੰ। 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 ਹੂੰ।
ਕਿਉਂਕਿ ਉਦੋਂ ਆਪਣਾ ਪੰਜਾਬ 'ਚ ਬਾਬੇ ਦੀ ਕਿਰਪਾ ਸੀ, ਤੇ ਇੱਥੇ ਗੱਡੀਆਂ ਲੁੱਟਦੇ ਹੁੰਦੇ ਸੀ।
ਹਾਂ। ਅੱਛਾ।
ਜਿਹੜੇ ਆਪਣੇ ਏਰੀਏ ਦੇ ਸੀ, ਪੱਤਨੀ ਦੇ, ਬਾਘੇ ਪੁਰਾਣੇ ਦੇ, ਕੋਟਕਪੂਰੇ ਦੇ, ਮੋਗੇ ਦੇ, ਜੱਤਵਾਲ ਵਾਲੇ, ਨੇੜੇ ਵਾਲੇ ਜਿਹੜੇ ਜਾਣਦੇ ਸੀ, ਉਹਨਾਂ ਨੇ ਸਾਰੇ ਸ਼ਹਿਰਾਂ ਵਾਲੀਆਂ ਗੱਡੀਆਂ ਨੂੰ ਦੱਸਤਾ।
ਹੂੰ। ਜੀਰੇ ਦੇ, ਹਾਂ। ਹਾਂ। ਅੱਛਾ।
ਉਹ ਕਹਿੰਦਾ ਅੱਧਾ ਫਿਕਰ ਘਟ ਗਿਆ ਆਪਾਂ ਨੂੰ, ਆ ਜਿਹੜੀਆਂ ਗੱਡੀਆਂ ਜਿਹੀਆਂ ਲੁੱਟਦੇ, ਕਹਿੰਦਾ ਹੁਣ ਨਹੀਂ ਲੁੱਟਣ ਦਿੰਦਾ, ਆ ਗਿਆ ਬੰਦਾ ਆਪਣਾ।
ਹੂੰ।
ਉਹ ਕਹਿੰਦਾ ਯਾਰ ਉੱਥੇ ਸਰਦਾਰ ਆਇਆ ਲੰਮਾ ਜਿਹਾ, ਇੱਕ ਉੱਥੇ ਉਹ ਢਾਬਾ ਕਰਿਆ ਉਹਨਾਂ ਨੇ, ਕਹਿੰਦਾ ਸਿਰਾ ਹੀ ਆ ਬਾਈ, ਕਹਿੰਦਾ ਪਿੰਡ ਵੀ ਬਹੁਤ ਲਸਰ ਕਢਾਉਂਦੇ ਸੀ ਬੰਦਿਆਂ ਦੀ ਉਹ, ਤੇ ਇੱਥੇ ਤੂੰ ਡੰਡਾ ਫਿਰਦਾ ਵੇਖੀ ਹੁਣ, ਕਹਿੰਦਾ ਖੜਿਆ ਕਰੋ ਸਾਰੇ।
ਹੂੰ। ਹਾਂ। ਹਾਂ। ਹੂੰ। ਹਾਂ।
ਮੈਂ ਕਹਿੰਦਾ ਯਾਰ ਮਹੀਨੇ 'ਚ ਤਾਂ ਐਸੀ ਰੌਣਕ ਲੱਗੀ, ਭਾਂਡੇ ਨਾ ਧੋਤੇ ਜਾਣ ਸਾਤੋਂ ਯਾਰ, ਦੋ ਜਣੇ ਧੋਇਆ ਕਰੀਏ ਅਸੀਂ।
ਹੂੰ। ਅੱਛਾ। ਆਪ ਹੀ ਲੱਗ ਕਰਦੇ ਸਾਰਾ ਕੁਝ?
ਆਪ ਭਾਂਡੇ ਤਾਂ ਆਪ ਧੋਂਦੇ ਸੀ ਅਸੀਂ, ਰੋਟੀਆਂ ਪਲਾਉਣ ਵਾਲਾ ਸੀਗਾ ਇੱਕ, ਫੜਾਉਣ ਵਾਲਾ ਵੀ ਆ ਗਿਆ।
ਤੇ ਰੋਟੀ? ਹਾਂ।
ਇੱਕ ਜਾਣੇ ਨੂੰ ਕਹਿੰਦੇ ਵੀ ਤੂੰ ਪਾਣੀ ਪੂਣੀ ਨਾਲ ਫੜਾ, ਦੋ ਜਣੇ ਨੇ ਅਸੀਂ ਭਾਂਡਿਆਂ ਤੇ, ਸਮਝ ਲਾ ਤੀਜਾ ਵੀ ਭਾਂਡਿਆਂ ਤੇ ਹੁੰਦਾ ਸੀ, ਇਕੱਠੇ ਇਕੱਠੇ ਕਰਕੇ ਉਹਨੇ ਲਿਆਉਣੇ ਪਾ ਕੇ ਕੜਾਹੀਏ ਸਾਡੇ ਕੋਲੇ ਛੜ ਦੇ ਨੇ ਸੱਟ ਜਾਣੇ।
ਹੂੰ। ਹੂੰ। ਹੂੰ।
ਤੇ ਮੇਰੇ ਅੱਜ ਵੀ ਕੰਨਾਂ 'ਚ ਆਵਾਜ਼ ਪੈਂਦੀ ਹੈ, ਮੈਂ ਉਹਦੇ ਇੱਕ ਦਿਨ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਤੇ ਉੱਥੇ ਮੈਂ ਭਾਂਡਿਆਂ ਦੀ ਸੇਵਾ ਕਰਨ ਉੱਠ ਗਿਆ, ਜੋ ਥਾਲ 'ਚ ਡਿੱਗੇ ਮੈਨੂੰ ਢਾਬਾ ਦਿਸਿਆ ਬਾਈ।
ਹੂੰ।
ਮੈਂ ਕਿਹਾ ਆਈਂ ਡਿੱਗਦੇ ਹੁੰਦੇ ਸੀ ਬਾਈ ਉੱਥੇ ਵੀ ਹਨਾ, ਪਰ ਉਹ ਕਿਰਪਾ ਸੀ ਦਾਤੇ ਦੀ।
ਅੱਛਾ। ਹੂੰ। ਬਿਲਕੁਲ ਸਹੀ ਗੱਲ ਆ।
ਅਸੀਂ ਉੱਥੇ ਨਹੀਂ ਧੋਂਦੇ ਸੀ ਜਿੱਥੇ ਭਾਂਡੇ ਧੋਂਦੇ ਹੁੰਦੇ ਆ ਗੂੜ੍ਹੇ ਪਾਣੀ ਨਾਲ, ਸਾਤੋਂ ਲੋਟ ਨਹੀਂ ਆਉਂਦਾ ਇਹ ਕੰਮ, ਅਸੀਂ ਨਹਾਉਣ ਵਾਲੀ ਖੇਲ ਤੇ ਲੈ ਜਾਂਦੇ ਸੀ।
ਹਾਂ। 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 ਅੱਛਾ।
ਅਸੀਂ ਬਾਲਟੀਆਂ ਸੱਟ ਸੱਟ ਕੇ ਮੋਟੇ ਮੋਟੇ ਮਾਰ ਮਾਰ ਕੱਪੜੇ ਹਨਾ, ਲਸ਼ਕਾ ਲਸ਼ਕਾ ਭਾਂਡੇ ਧੋ ਧੋ ਦੱਬੀ ਆਉਣੇ, ਅਸੀਂ ਕਹਿਣਾ ਲੈ ਲਿਆ ਕੰਮ, ਉਦੋਂ ਉਹਨੇ ਲਿਆ ਕੇ ਹੋਰ ਸੁੱਟ ਦੇਣਾ ਬੱਠਲ।
ਹੂੰ। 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 ਤੇ ਰੋਟੀਆਂ ਦਾ ਹਿਸਾਬ ਕਿਤਾਬ?
ਤੇ ਉਹ ਜਿਹੜਾ ਇੱਕ ਹੁੰਦਾ ਸੀਗਾ ਉਹ ਪੈਸੇ ਫੜੀ ਜਾਂਦਾ ਸੀ, ਅਸੀਂ ਸੌ ਰੁਪਈਆ ਲੈ ਲੈਂਦੇ ਸੀ ਬਾਈ ਦੋ ਬੰਦਿਆਂ ਤੋਂ, ਖੁੱਲ੍ਹਾ ਖਾਤਾ ਸੀ ਸਾਡਾ।
ਅੱਛਾ। ਜਿੰਨੀਆਂ ਮਰਜ਼ੀ ਖਾ ਜੇ।
ਉਦੋਂ ਨਹੀਂ ਸੀਗੇ ਸੱਠ ਵੀ ਲੈ ਲੈਂਦਾ ਸੀ ਕੋਈ, ਸੱਤਰ ਵੀ ਲੈ ਲੈਂਦਾ ਸੀ।
ਅੱਛਾ।
ਤੇ ਅਸੀਂ ਰੋ- ਚਾਹ ਪਿਆ ਕੇ ਇੱਕ ਸੌ ਵੀਹ ਰੁਪਈਏ, ਤੇ ਚਾਹ ਦਾ ਵੀ ਸਾਡਾ ਕੋਈ ਹਿਸਾਬ ਨਹੀਂ, ਨਾ ਸਾਡਾ ਸੌਣ ਦਾ ਕੋਈ ਹਿਸਾਬ ਸੀ,
ਹੂੰ। ਅੱਛਾ। ਨਾਂ ਕੀ ਰੱਖਿਆ ਸੀ ਹੋਟਲ ਦਾ?
ਨਾ ਸਾਡੇ ਮੈਂ ਰੱਖਿਆ ਸੀ ਤਾਰੀ ਦਾ ਢਾਬਾ ਮੋਗੇ ਵਾਲੇ ਦਾ।
ਢਾਬਾ। ਅੱਛਾ। ਅੱਛਾ, ਬਾਬਾ ਬਾਅਦ ਚ ਕਹਿਣ ਲੱਗੇ ਆ।
ਉਹ ਫਿਰ ਲ- ਸਾਰਾ ਸਹੀ ਲਿਖਿਆ ਹੀ ਨਹੀਂ ਨਾ ਉਦੋਂ ਆ ਕੇ।
ਅੱਛਾ।
ਬਾਬਾ ਤਾਂ ਪਹਿਲਾਂ ਵੀ ਕਹਿੰਦੇ ਸੀ, ਕਿਉਂਕਿ ਮੰਦਿਰ 'ਚ ਰਹਿੰਦਾ ਸੀ ਮੈਂ ਰਾਜਸਥਾਨ ਉਦੋਂ।
ਹੂੰ।
ਫਿਰ ਮੈਂ ਹੌਲੀ ਹੌਲੀ ਫਿਰ ਮੈਂ ਕਿਹਾ ਯਾਰ ਹਜੇ ਚੈੱਕ ਤਾਂ ਕਰ ਲਈਏ, ਆਪਾਂ ਸਾਰਾ ਕੁਝ ਸਹੀ ਲਿਖ ਦਈਏ ਤੇ ਮਗਰੋਂ ਕੋਈ ਜੱਫਾ ਪਾ ਲਿਆ ਕੇ ਹੈਨਾ।
ਹਾਂ। ਅੱਛਾ।
ਤੇ ਬਾਈ ਗੱਡੀ ਰੁਕੇ
ਹੂੰ।
ਮੈਂ ਕਹਿੰਦਾ ਯਾਰ ਗੱਲੇ ਤੇ ਸਾਨੂੰ ਨਾ ਪਤਾ ਲੱਗਿਆ ਕਰੇ ਵੀ ਬੰਦਾ ਕਿਹੜਾ ਖੜਾ ਯਾਰ, ਕਿਤੇ ਕੋਈ ਰਾਸਤਾ ਨਹੀਂ ਖੜ ਜਾ ਕਰੇ, ਕਿਤੇ ਕੋਈ ਖੜ ਜਾ ਕਰੇ ਆ ਕੇ।
ਹਾਂ। ਅੱਛਾ।
ਬਾਬੇ ਦੀ ਕਿਰਪਾ ਹੋ ਗਈ।
ਹੂੰ।
ਤੇ ਉਹ ਜਿਹੜੇ ਦੋ ਨਾਲ ਦੇ ਸੀ ਮੇਰੇ, ਉਹ ਕਹਿੰਦਾ ਯਾਰ ਅਸੀਂ ਤਾਂ ਨਹੀਂ ਰਹਿਣਾ, ਭਾਂਡੇ ਧੋ ਧੋ ਅੱਕ ਗਏ ਵੀਰੇ, ਹੱਥ ਪਾਟ ਗਏ ਯਾਰ।
ਹਾਂ, ਅੱਕ ਗਏ। ਹਾਂ।
ਉਹ ਸਾਡੇ ਤਾਂ ਬਈ ਬੱਸੋਂ ਬਾਹਰ ਹੈਗਾ।
ਹੂੰ।
ਮੈਂ ਕਿਹਾ ਵੀ ਇੱਕੇ ਦਿਨ ਕੁਰਸੀ ਨਹੀਂ ਮਿਲਦੀ ਹੁੰਦੀ, ਠੀਕ ਹੈ, ਪਹਿਲਾਂ ਮਿਹਨਤ ਕਰਨੀ ਪੈਂਦੀ ਹੁੰਦੀ ਹੈ।
ਹੂੰ। ਹੂੰ। ਹੂੰ।
ਜਿਵੇਂ ਅੱਜ ਆਪਾਂ ਕਹਿੰਦੇ ਮੋਦੀ ਚਾਹ ਬਣਾਉਂਦਾ ਸੀ ਹਨਾ, ਤੇ ਮੈਂ ਕਹਿੰਦਾ ਚਾਹ ਵਾਲਾ ਹੌਲੀ ਹੌਲੀ ਕੁਰਸੀ ਤੇ ਪਹੁੰਚ ਗਿਆ, ਛੱਡਦਾ ਹੀ ਨਹੀਂ ਹੈਂ।
ਹੂੰ। ਹੂੰ। <chuckles> ਹਾਂ।
ਤੇ ਮੈਂ ਕਿਹਾ ਜਿਹੜਾ ਸਿੱਧਾ ਕੁਰਸੀ ਤੇ ਬਹਿੰਦਾ ਨਾ, ਉਹ ਡਿੱਗਦਾ ਹੀ ਬਹੁਤ ਛੇਤੀ ਹੁੰਦਾ, ਤੇ ਜਿਹੜਾ ਰਗੜ ਰਗੜ ਗੋਡੇ ਪਹੁੰਚਦਾ ਫਿਰ ਉਹ ਨਹੀਂ ਡਿੱਗਦਾ, ਉਹ ਬੜਾ ਤਜਰਬਾ ਹੁੰਦਾ ਉਹਨੂੰ, ਉਹ ਨਹੀਂ ਲੈਂਦਾ।
ਹਾਂ। ਹਾਂ। ਉਹ ਲਹਿੰਦਾ ਨਹੀਂ ਮੁੜ ਕੇ। ਹੂੰ, ਉਹ ਚਿੰਬੜ ਜਾਂਦਾ।
ਹਾਂ, ਤੇ ਮੈਂ ਕਿਹਾ ਤੁਸੀਂ ਹੌਸਲਾ ਰੱਖੋ, ਛੇ ਮਹੀਨੇ ਦਾ ਘੱਟ ਤੋਂ ਘੱਟ ਭਾਂਡੇ ਧੋਣੇ ਪੈਣੇ ਆਪਾਂ।
ਹੂੰ। ਹੂੰ। ਹਾਂ।
ਉਹਨਾਂ ਨੂੰ ਤਾਂ ਦੋ ਦਿਨ ਧੋਣੇ ਔਖੇ ਹੋਏ ਪਏ।
ਅੱਛਾ।
ਜਦੋਂ ਮੈਂ ਛੇ ਮਹੀਨੇ ਗਿਆ, ਉਹਨਾਂ ਨੇ ਤਾਂ ਥਾਲ ਛੱਡ ਤੇ ਉੱਥੇ ਹੀ।
ਅੱਛਾ।
ਉਹ ਕਹਿੰਦਾ ਫਿਰ ਤੂੰ ਧੋਲਾ ਭਰਾਵਾ, ਅਸੀਂ ਤਾਂ ਜਾਂਦੇ ਹਾਂ, ਸਾਨੂੰ ਤਾਂ ਕਿਰਾਇਆ ਦੇ ਦੇ।
<chuckles> ਹੂੰ। ਅੱਛਾ।
ਚੰਗਾ, ਮੈਂ ਕਿਹਾ ਲੈ ਜਾਓ ਤੂੰ ਗੱਲੇ ਚੋਂ ਜਿੰਨੇ ਲੈ ਜਾਣੇ ਭਰਾਵਾ ਜਾਓ।
ਹਾਂ।
ਉਹ ਵੀ ਉੱਠ ਕੇ ਰਹਿ ਗਿਆ ਇਕੱਲਾ ਹੀ ਤੇਰਾ ਵੀਰ, ਨਾ ਕੋਈ ਹੋਰ ਪੰਜਾਬੀ, ਮੈਂ ਇਕੱਲਾ ਹੀ,
ਅੱਛਾ। ਅੱਛਾ।
ਨਾ ਕੋਈ ਏਰੀਏ 'ਚ ਹੋਟਲ ਹੋਰ ਬਾਬਾ।
ਅੱਛਾ।
ਠੀਕ ਹੈ, ਇੱਕ ਇੱਧਰ ਰਾਜਸਥਾਨੀ ਹੋਟਲ ਸੀ, ਇੱਕ ਅੱਠ ਨੌ ਕਿਲੋਮੀਟਰ ਇੱਧਰ ਹੋਟਲ,
ਹਾਂ।
ਮਤਲਬ ਇਕੱਲੇ ਨੇ ਕੰਧਾਂ ਜੀਆਂ 'ਚ ਵੱਜਦੇ ਫਿਰਨਾ ਯਾਰ।
ਅੱਛਾ।
ਫਿਰ ਇੱਕ ਮੁੰਡਾ ਭੋਡੀਪੁਰੇ ਦਾ ਵੀਰ ਜੀ ਹੁੰਦਾ ਸੀ, ਫਿਰ ਮੈਂ ਉਹਨੂੰ ਲਿਆਇਆ, ਉਹ ਆ ਗਿਆ।
ਹੂੰ। ਹੂੰ।
ਚੱਲ ਮੈਂ ਕਿਹਾ ਜਵਾਕ ਲਿਆਇਆ ਮੈਂ ਇੱਥੇ, ਮੈਂ ਕਿਹਾ ਇਹ ਛੋਟਾ ਕਿਹੜਾ ਪੜ੍ਹਦਾ?
ਹੂੰ। ਆਪਦੇ।
ਹਾਂ, ਸਾਨੂੰ ਘਰ ਨਾ ਫਿੱਟ ਆਇਆ ਇੱਥੇ ਕੋਈ।
ਅੱਛਾ। ਹਾਂ।
ਇੱਕ ਨਾਲ ਦਾ ਜਿਹੜਾ ਹੋਟਲ ਸੀਗਾ,
ਹੂੰ।
ਮੈਂ ਵੀ ਚੱਲ ਇੱਥੇ ਹੀ ਘਰ ਬਣਾ ਲਾਂਗੇ,
ਹੂੰ।
ਤਾਂ ਕੀ ਹੈ।
ਹੋਟਲ ਦਾ ਹੀ ਘਰ ਬਣਾ ਲਿਆ।
ਹਾਂ, ਮੈਂ ਕਿਹਾ ਇੱਧਰ ਨੂੰ ਘਰ ਬਣਾ ਲਾਂਗੇ ਆਪਾਂ।
ਹੂੰ। ਹੂੰ।
ਤੇ ਬਾਈ ਜੀ ਉਹਨੇ ਨੇ ਕੀ ਕਰਿਆ, ਜਿਹੜਾ ਕਹਿੰਦਾ ਸੀ ਮੈਂ ਮਾਲਕ ਹਾਂ ਜੀ ਤੋਂ ਅਸੀਂ ਹੋਟਲ ਲਿਆ ਸੀ, ਅਸੀਂ ਕੋਈ ਇਨਕੁਆਇਰੀ ਨਹੀਂ ਕਰੀ ਇੰਨੇ ਟਾਈਮ 'ਚ, ਠੀਕ ਹੈ।
ਹੂੰ। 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 ਹੂੰ।
ਮੈਂ ਲੱਖ ਰੁਪਈਏ ਦਾ ਸਮਾਨ ਮੰਗਾ ਲਿਆ, ਜਾਣੀ ਮਹੀਨੇ 'ਚ ਲੱਖ ਰੁਪਈਆ ਪਾਸੇ ਨਿਕਲਿਆ ਆ ਢਾਬੇ ਤੋਂ, ਤਨਖਾਹਾਂ ਦੇ ਦਿੱਤੀਆਂ ਜਿਹੜੀਆਂ ਉਹਨਾਂ ਨੇ ਦੇਣੀਆਂ ਸੀ।
ਅੱਛਾ, ਅੱਛਾ। ਹਾਂ।
ਮੈਂ ਉਹ ਲੱਖ ਪਿੰਡ ਪਾਤਾ ਕਿਸੇ ਦੁਕਾਨ ਵਾਲੇ ਨੂੰ, ਇੱਥੇ ਖੰਡ ਬਰੀਕ ਮਿਲਦੀ, ਉਹਨੇ ਲੱਖ ਰੁਪਈਏ ਦਾ ਸੌਦਾ ਭੇਜਤਾ।
ਹਾਂ। ਅੱਛਾ।
ਇਹ ਰਾਤ ਨੂੰ ਨਾ ਟਰੱਕ ਆਇਆ ਇੱਕ, ਬੈਕ ਕਰਕੇ ਕੁਰਬਲ ਕੁਰਬਲ ਹੋਈ ਜਾਵੇ ਰਾਜਸਥਾਨੀ, ਉਹ ਨਾਲ ਮਾਲਕ ਗੱਡੀ ਖਾਲੀ ਕਰੀ ਜਾਣ।
ਹੂੰ। ਅੱਛਾ। ਹੂੰ।
ਤੇ ਜਿਹੜਾ ਭੋਡੀਪੁਰ ਵਾਲਾ ਗੁਰਪ੍ਰੀਤ ਸੀ ਵੀਰ ਜੀ, ਉਹ ਡਰ ਗਿਆ।
ਹਾਂ।
ਉਹਨੇ ਮੈਨੂੰ ਉਠਾਇਆ, ਕਹਿੰਦਾ ਡੋਡੇ ਲਾਈ ਜਾਂਦੇ ਢਾਬੇ ਤੇ ਯਾਰ, ਮਰਾਉਣਗੇ।
ਅੱਛਾ।
ਮੈਂ ਭੜਕ ਕੇ ਉੱਠਿਆ, ਮੈਂ ਕਿਹਾ ਕੀ ਆਏ?
ਹਾਂ।
ਉਹ ਕਹਿੰਦਾ ਗਵਾਰਾ ਹੈ।
ਅੱਛਾ।
ਮੈਂ ਬੋਲ ਗਿਆ ਕਿਉਂਕਿ ਮੈਂ ਕਿਹਾ ਦੇਖ ਤਾਂ ਲੈ ਐਵੇਂ ਡੋਡੇ ਬਣਾ ਤੇ ਗਵਾਰਾ ਹੈ।
ਹਾਂ।
ਮੈਂ ਕਿਹਾ ਕਿੱਥੋਂ ਲਿਆਏ ਆ?
ਹਾਂ।
ਕਹਿੰਦਾ ਬੱਜੂ ਵਾਲੇ ਖੇਤ ਤੋਂ।
ਹੂੰ।
ਮੈਨੂੰ ਇੱਕ ਪੰਡਤ ਆਉਂਦਾ, ਉਹ ਦੱਸਦਾ ਸੀ, ਕਹਿੰਦਾ ਇਹ ਮਾਲਕਾਂ ਕੋਲੇ ਬਹੁਤ ਪੈਲੀ ਆ, ਖੁੱਲੀ ਪੈਲੀ ਆ।
ਹੂੰ।
ਮੈਂ ਕਿਹਾ ਯਾਰ ਦੇਖਣ ਨੂੰ ਨਹੀਂ ਲੱਗਦੀ, ਕਿ ਮੈਂ ਤਾਂ ਉਹਨੂੰ ਨਹੀਂ ਸਮਝਦਾ ਸੀ।
ਅੱਛਾ, ਢਾਬੇ ਵਾਲੇ ਮਾਲਕ ਸੀਗੇ।
ਹਾਂ, ਮਾਲਕ ਤਾਂ ਆਏ ਹੀ ਨਹੀਂ ਕਿਤੇ ਵਿਚਾਰੇ।
ਅੱਛਾ।
ਉਹ ਅੰਬਾ ਦਾ ਨਾਂ ਸੀ ਉਹਦਾ, ਬੰਦਾ ਹੀ ਬਹੁਤ ਵਧੀਆ ਸੀ।
ਹੂੰ।
ਉਹ ਕਹਿੰਦਾ ਵੀ ਇਹਨੇ ਤਿੰਨ ਸੌ ਵਿੱਘਾ ਉੱਥੇ ਪਈ ਆ, ਬੱਜੂ ਪਾਣੀ ਵਾਲੀ ਆ, ਤੇ ਐਤਕੀ ਕਹਿੰਦਾ ਗਵਾਰਾ ਦਾ ਆਇਆ ਵਾ ਇਹਨਾਂ ਦਾ।
ਹੂੰ। ਹੂੰ।
ਤੇ ਉਹ ਹੁਣ ਉਹਨੇ ਵੀ ਉਹੀ ਗੱਲ ਕਹਿਤੀ।
ਹਾਂ।
ਹਾਂ, ਮੈਂ ਕਿਹਾ ਠੀਕ ਆ, ਉੱਥੋਂ ਲਿਆਏ ਆ।
ਅੱਛਾ।
ਮੇਰੇ ਦਿਮਾਗ ਨੇ ਕੰਮ ਨਾ ਕਰਿਆ ਵੀ ਗੱਟੇ ਤਾਂ ਸਿਉਂਤੇ ਵੇ ਆ।
ਮਸ਼ੀਨੀ ਸਿਲਾਈ ਆ।
ਹਾਂ, ਤੇ ਫੇਰ ਮੈਂ ਕਿਹਾ ਯਾਰ ਗਵਾਰਾ ਮਹਿੰਗਾ ਹੈ।
ਹੂੰ। ਹਾਂ।
ਗਵਾਰਾ ਸੀਗਾ ਬਈ ਚਾਲੀ ਹਜ਼ਾਰ ਨੂੰ ਕੁਆਂਟਲ, ਉਦੋਂ।
ਇੰਨਾ ਮਹਿੰਗਾ?
ਐ ਮਹਿੰਗਾ ਹੋਇਆ ਸੀਗਾ ਉਹ।
ਅੱਛਾ।
ਕਿਉਂਕਿ ਉਹਦਾ ਗਮ ਬਣਦਾ ਸੀ, ਗੁਆਰ ਗਮ ਬਾਹਰ।
ਹੂੰ।
ਤੇ ਗੁਆਰਾ ਘੱਟ ਸੀ, ਉਹ ਕੰਪਨੀ ਨੇ ਚਾਲ ਖੇਡੀ, ਚਾਲੀ ਹਜ਼ਾਰ ਰੁਪਏ ਕੁਆਂਟਲ ਗੁਆਰਾ ਕਰਤਾ।
ਹੂੰ।
ਕੋਈ ਕੋਈ ਲਾਉਂਦਾ ਹੁੰਦਾ ਸੀ।
ਹੂੰ।
ਦੂਜੇ ਸਾਲ ਨੂੰ ਮੈਂ ਕਹਿੰਦਾ ਯਾਰ ਰਾਜਸਥਾਨ ਨੇ ਵੀ ਗੁਆਰਾ, ਗੁਜਰਾਤ ਨੇ ਵੀ ਗੁਆਰਾ, ਐਮਪੀ ਨੇ ਵੀ ਗੁਆਰਾ, ਗੁਆਰਾ ਹੀ ਗੁਆਰਾ ਕਰਤਾ ਯਾਰ।
ਅੱਛਾ।
ਉਹਨਾਂ ਨੇ ਉਹੀ ਰੇਟ ਕਰਤਾ ਚਾਰ ਹਜ਼ਾਰ ਰੁਪਏ। ਦੋ ਤਿੰਨ ਸਾਲ ਲਾਉਣੋਂ ਨਹੀਂ ਹਟੇ ਲੋਕ।
ਅੱਛਾ।
ਅਗਲਾ ਕਹਿੰਦਾ ਐਤਕੀ ਮਾਰੂ ਛੱਲ, ਐਤਕੀ ਮਾਰੂ ਛੱਲ।
ਅੱਛਾ। ਹੂੰ।
ਹੁਣ ਉਹਦਾ ਟਾਈਮ ਕਹਿੰਦਾ ਹੁਣ ਉਹਨਾਂ ਨੇ ਗੁਆਰਾ ਵਾਧੂ ਕਰ ਲਿਆ ਯਾਰ ਗੰਮ ਵਾਲਿਆਂ ਨੇ।
ਹੂੰ। ਹੂੰ।
ਚਲੋ ਉਹਨਾਂ ਨੇ ਆਪਦਾ ਟਰੱਕ ਲਾਇਆ, ਟਰੱਕ ਉੱਠ ਗਿਆ, ਅਸੀਂ ਸੌਂ ਗਏ।
ਹੂੰ। ਹੂੰ।
ਜਦੋਂ ਮੈਂ ਉੱਠਿਆ ਗੁਆਰਾ ਹੈ ਹੀ ਨਾ, ਉਹ ਵੀ ਲੈ ਗਏ। ਮੈਂ ਕਿਹਾ ਰਾਤ ਲਾਈ ਜਾਂਦੇ ਸੀ, ਲੈ ਕਿੱਧਰ ਗਏ ਕੰਜਰ ਦੇ?
ਹਾਂ।
ਮੈਂ ਕਿਹਾ ਫਿਰ ਘਰੇ ਲਿਜਾਣਾ ਹੋਊਗਾ ਘਰੇ। ਮੈਂ ਕਿਹਾ ਟਰੱਕ ਥੋੜੀ ਜਾਣਾ ਸੀ ਰੇਤੇ 'ਚ, ਟਰਾਲੀਆਂ ਤੇ ਲੈ ਗਏ ਹੋਣਗੇ।
ਹੂੰ। ਹੂੰ।
ਉਹ ਇੱਕ ਕਹਿੰਦਾ ਨਹੀਂ ਬਾਈ, ਕਹਿੰਦਾ ਅੱਠ ਨੌ ਪੀ ਕੱਪਾਂ ਆਈਆਂ ਸੀ ਕਹਿੰਦਾ।
ਅੱਛਾ।
ਮੈਂ ਕਿਹਾ ਕਿੱਧਰ ਨੂੰ ਲੈ ਕੇ ਪਾ ਕੇ? ਕਹਿੰਦਾ ਪਤਾ ਨਹੀਂ ਬਾਈ।
ਹੈਂ।
ਚੱਲ ਮੈਂ ਕਿਹਾ ਆਪਾਂ ਕੀ ਲੈਣਾ ਬਾਈ।
ਹੂੰ।
ਮੈਂ ਕੀ ਵੇਹਣਾ, ਮੈਂ ਭਾਪ ਸ਼ਹਿਰ ਗਿਆ ਤੇ ਮੈਂ ਉਧਰੋਂ ਮੁੜਿਆ ਆਉਣਾ ਤੇ ਮੈਨੂੰ ਘਰ ਵਾਲੀ ਦਾ ਫੋਨ ਆ ਗਿਆ।
ਹੂੰ। ਹੂੰ। ਹੂੰ।
ਮੈਨੂੰ ਕਹਿੰਦੀ ਪੁਲਿਸ ਆਈ ਆ ਬਹੁਤ ਜ਼ਿਆਦਾ ਢਾਬੇ ਤੇ ਪੰਜਾਬ ਵਾਲੀ, ਤੇ ਕਹਿੰਦੀ ਵੀਰ ਜੀ ਉਹਨਾਂ ਨੂੰ ਫੜੀ ਖੜੇ ਆ।
ਹੂੰ। ਹੂੰ।
ਉਹ ਤੇਰਾ ਭਲਾ ਹੋ ਜੇ। ਮੈਂ ਕਿਹਾ ਮੈਂ ਤਾਂ ਆ ਗਿਆ ਢਾਬੇ ਦੇ ਨੇੜੇ। ਕਹਿੰਦੀ ਮਗਰ ਹੀ ਖੜ ਜਾ ਕਿਤੇ।
ਹੂੰ। ਹੂੰ।
ਮੇਰੇ ਕੋਲੇ ਲੰਡੀ ਜੀਪ ਹੁੰਦੀ ਸੀ ਵਿਲੀ, ਉਹ ਵੀ ਫ੍ਰੀ ਭੇਜੀ ਸੀ ਦੇ ਕੇ ਮੇਰੇ ਯਾਰ ਨੇ ਮੱਲਕਿਆਂ ਤੋਂ, ਚਮਕੌਰ ਕੌਰ ਆੜਤੀਆ ਵੱਜਦਾ ਹੁੰਦਾ ਸੀ, ਉਹਨਾਂ ਦੇ ਮੁੰਡੇ ਹੁੰਦੇ ਸੀ ਗੋਪੀ ਹੁਣੀ, ਉਹਨਾਂ ਨੇ ਦਿੱਤੀ ਸੀ ਮੈਨੂੰ।
ਹੂੰ। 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 ਅੱਛਾ।
ਤੇ ਇੱਕ ਹੁੰਦੀ ਸੀ ਮੇਰੇ ਕੋਲੇ ਹੋਂਡਾ ਅਕੋਰਡ ਕਾਰ, ਦੋਨੇ ਸਾਧਨ ਲਿਆਇਆ ਇੱਥੇ ਮੈਂ, ਠੀਕ ਹੈ।
ਅੱਛਾ। ਹੂੰ। ਹੂੰ।
ਹੋਂਡਾ ਅਕੋਰਡ ਤਾਂ ਅੰਦਰ ਲਾਈ ਖੜੀ ਸੀ, ਜੀਪ ਤੇ ਮੈਂ ਸੀ।
ਹਾਂ। ਹੂੰ।
ਉਹ ਵੱਡੀ ਸਾਰੀ ਕਾਰ ਵੇਖ ਕੇ ਉਹਨਾਂ ਨੇ ਕਿਹਾ ਵੀ ਇਹੀ ਹੈ। ਮੈਨੂੰ ਤਾਂ ਹੁਣ ਪਤਾ ਨਹੀਂ ਕੌਣ ਹੈ, ਕੀ ਗੱਲ ਹੈ।
ਹਾਂ। ਅੱਛਾ।
ਮੈਂ ਤਾਂ ਪੱਗਾਂ ਵੇਖੀਆਂ, ਉਹਨੇ ਦੱਸਤਾ ਸੀ ਪੰਜਾਬ ਵਾਲੇ ਆ।
ਹੂੰ।
ਉਹਨਾਂ ਨੇ ਮੇਰੇ ਉਹਦਾ ਘਰ ਪੁੱਛਿਆ ਮਾਲਕ ਦਾ, ਢਾਬੇ ਵਾਲੇ ਦਾ।
ਅੱਛਾ।
ਉਹ ਕਹਿੰਦੇ ਵੀ ਆ ਸਾਹਮਣੇ ਗੱਡੀਆਂ ਨਿਕਲ ਲੈ ਕੇ ਨਿਕਲ ਜਾਓ, ਉਹ ਸਾਹਮਣੇ ਢਾਣੀ ਉਹਦੇ ਕੋਈ ਹੈ।
ਅੱਛਾ।
ਜਾਣੀ ਮੈਂ ਆ ਗਿਆ ਤੇ ਗੱਡੀਆਂ ਐ ਨਿਕਲ ਗਈਆਂ, ਐ ਜਾਈ ਜਾਂਦੀਆਂ, ਮੈਂ ਵੀ ਨੇੜੇ ਆ ਗਿਆ।
ਅੱਛ ਅੱਛਾ।
ਜਦੋਂ ਮੈਂ ਗੱਡੀਆਂ ਵੇਖੀਆਂ ਬਾਹਰ ਚ ਵੜ ਗਈਆਂ।
ਹਾਂ।
ਮੈਂ ਘਰ ਵਾਲੀ ਨੂੰ ਫੋਨ ਲਾਤਾ, ਮੈਂ ਕਿਹਾ ਮੁੰਡੇ ਨੂੰ ਜਾ ਕੇ ਭੱਜ ਕੇ ਬਾਹਰ ਆ ਜਾ।
ਹਾਂ। ਹਾਂ।
ਉਹ ਕਹਿੰਦੀ ਕੱਪੜੇ ਪਾ ਲਾਂ ਬੈਗ 'ਚ। ਮੈਂ ਕਿਹਾ ਕੱਪੜੇ ਛੱਡ ਤੂੰ, ਇੰਨਾ ਟਾਈਮ ਕਿੱਥੇ ਦੇਣਾ ਇਹਨਾਂ ਨੇ।
ਹਾਂ। ਹਾਂ।
ਉਹ ਭੱਜ ਕੇ ਜਵਾਕ ਲੈ ਕੇ ਜੀਪ 'ਚ ਬਹਿ ਗਈ, ਅਸੀਂ ਚੱਕਤੀ ਸਿੱਧ ਕੋਈ। ਮੈਂ ਤਾਂ ਪੁੱਛਿਆ ਹੀ ਨਹੀਂ ਢਾਬੇ ਵਾਲੇ ਨੂੰ ਵੀ ਕੀ ਗੱਲ ਹੈ, ਕੀ ਬਾਤ ਹੈ।
ਅੱਛਾ।
ਮੈਂ ਕਿਹਾ ਨਿਕਲ ਉਦੋਂ ਨੂੰ ਜਿਹੜਾ ਸਫ਼ਰ ਨਿਕਲਦਾ, ਦਿਮਾਗ ਨੇ ਕੰਮ ਨਾ ਕਰੇ, ਬੈਕ ਮੁੜ ਜਾ।
ਹਾਂ। ਅ, ਕਿੱਧਰ ਨੂੰ ਉੱਠ ਗਿਆ?
ਬੀਕਾਨੇਰ ਨੂੰ ਭਜਾਤੀ ਮੈਂ।
ਅੱਛਾ।
ਪੁਲਿਸ ਮੁੜ ਕੇ ਜਦੋਂ ਆਈ, ਉੱਥੇ ਇੱਕ ਬੱਚਾ ਖੜਾ ਸੀ, ਉਹਨਾਂ ਨੇ ਉਹਨੂੰ ਪੁੱਛਿਆ, ਕਹਿੰਦੀ ਵੀ ਇਹ ਜਿਹੜਾ ਢਾਬੇ ਵਾਲਾ ਤਾਰੀ ਬਾਬਾ?
ਹੂੰ। ਹੂੰ। ਹੂੰ।
ਉਹ ਕਹਿੰਦਾ ਆਵੇ ਹੁਣੇ ਆਇਆ।
ਹੂੰ।
ਉਹਨੇ ਮੈਨੂੰ ਦੇਖ ਲਿਆ ਆਉਂਦੇ ਨੂੰ, ਉਹਨੇ ਜਾਂਦਾ ਨਹੀਂ ਵੇਖਿਆ, ਉਹਨੇ ਆਖਿਆ ਵੀ ਗੱਡੀ ਆ ਗਈ।
ਹੂੰ। ਜਵਾਕ ਨੇ। ਹੂੰ।
ਹਾਂ, ਉਹਨਾਂ ਨੇ ਭਜਾਈਆਂ ਗੱਡੀਆਂ ਢਾਬੇ ਤੇ ਵੀ ਆ ਗਿਆ।
ਅੱਛਾ। ਹਾਂ।
ਜਦੋਂ ਵੇਖਿਆ ਮੈਂ, ਕਹਿੰਦੇ ਵੀ ਕਿੱਥੇ ਆ ਬਾਬਾ? ਉਹ ਕਹਿੰਦੇ ਆਇਆ ਨਹੀਂ।
ਹਾਂ। ਹਾਂ।
ਉਹਨਾਂ ਨੇ ਜਿਹੜਾ ਗੁਰਪ੍ਰੀਤ ਸੀ ਮੁੰਡਾ ਵੀਰ ਜੀ, ਉਹਨੂੰ ਅੰਦਰ ਲਿਆ ਕੇ ਬਹੁਤ ਕੁੱਟਿਆ ਬਈ।
ਅੱਛਾ।
ਉਹ ਕਹਿੰਦਾ ਵੀ ਨਹੀਂ ਆਇਆ, ਮੈਂ ਕਿਵੇਂ ਕਹਿ ਦਿਆਂ।
ਹੂੰ।
ਇਹ ਕਾਰੀਗਰ ਸੀਗਾ ਰੋਟੀਆਂ ਲਾਉਣ ਵਾਲਾ, ਮੁਸਲਮਾਨਾਂ ਦਾ ਮੁੰਡਾ ਸੀ ਤੇ ਇੱਥੋਂ ਦਾ ਹੀ ਰਾਜਸਥਾਨ।
ਹੂੰ। ਹੂੰ। ਹੂੰ।
ਉਹ ਉਹਨੂੰ ਨਿਆਉਣ ਵਾਲੀ ਖੇਲ ਕੋਲੇ ਲੈ ਗਏ।
ਹੂੰ।
ਕਹਿੰਦੇ ਉਹਨੇ ਤਾਂ ਦੱਸਤਾ, ਤੂੰ ਨਹੀਂ ਸੱਚ ਦੱਸਤਾ। ਦੋ ਉਹਦੇ ਮਰ ਗਏ। ਕਹਿੰਦਾ ਜੀਪ ਤੇ ਹੁਣੀ ਗਿਆ ਇਹਨੂੰ ਬੀਕਾਨੇਰ ਨੂੰ, ਨਾਲ ਘਰ ਵਾਲੀ ਆ, ਨਾਲ ਮੁੰਡਾ।
ਅੱਛਾ। ਹੂੰ। ਹਾਂ।
ਉਹਨਾਂ ਨੇ ਚੱਕਤੀਆਂ ਮਗਰ ਉਹਨਾਂ ਕੋਲੇ ਜਹਾਜ਼ ਵਰਗੀਆਂ ਗੱਡੀਆਂ ਯਾਰ।
ਅੱਛਾ।
ਤੂੰ ਇੰਨਾ ਸ਼ੁਕਰ ਆ ਵੀ ਮੇਰਾ ਫਰਕ ਪੈ ਗਿਆ ਪੰਦਰਾਂ ਵੀਹ ਮਿੰਟ ਦਾ।
ਹੂੰ।
ਮੈਂ ਕਿਹੜਾ ਹੁਣ ਘੱਟ ਲਸਰ ਕਢਾਈ ਉਹਦੀ।
ਹੂੰ।
ਤੇ ਜਦੋਂ ਮੈਨੂੰ ਵੀਰ ਜੀ ਨੇ ਫੋਨ ਲਾਤਾ, ਮੈਨੂੰ ਕਹਿੰਦਾ ਗੱਡੀਆਂ ਮਗਰ ਆ ਗਈਆਂ।
ਹੂੰ।
ਮੈਂ ਬਾਈ ਭੱਜੀ ਜਾਂਦੀ ਗੱਡੀ, ਡੇਰਾ ਪੈਂਦਾ ਕਲੈਤ ਗੁਰੂ ਘਰ ਹੈ ਪਟਿਆਲੇ ਵਾਲਿਆਂ ਦਾ, ਮੈਂ ਉਹਦੇ ਅੰਦਰ ਵਾੜਤੀ।
ਅੱਛਾ। ਹਾਂ।
ਵੱਡਾ ਗੇਟ ਖੁੱਲਾ ਸੀ, ਗਾਂਹ ਉਹਨਾਂ ਦਾ ਲਾਇਆ ਸੀ ਗੰਨਾ ਬਾਈ, ਲੰਡੀ ਜੀਪ ਸੀ, ਮੈਂ ਗੰਨੇ 'ਚ ਹੀ ਲੈ ਗਿਆ ਭਜਾ ਕੇ।
ਹਾਂ। ਅੱਛਾ।
ਜਦੋਂ ਛੜੜ ਛੜੜ ਹੋਈ ਗੰਨੇ 'ਚ, ਮੈਂ ਕਹਿੰਦਾ ਸਭ ਖੜੇ ਹੋ ਗਏ ਬਾਬੇ, ਸਭ ਗੱਡੀਆਂ ਵਾਲੇ, ਵੀ ਆਹ ਕੀ ਹੋ ਗਿਆ।
ਅੱਛਾ।
ਉਹ ਡਾਂਗਾ ਚੱਕ ਲਈਆਂ ਬਾਬਿਆਂ ਨੇ ਮੂਹਰੇ। ਉਹ ਕਹਿੰਦੇ ਕਿਹੜਾ ਆ ਗਿਆ ਇੱਧਰ, ਕੌਣ ਆ, ਫੜੋ ਇੱਧਰ ਦੀ ਹੈਗੇ।
ਹੂੰ।
ਉਹ ਗੇਟ ਵਾਲਾ ਭੱਜ ਕੇ ਆਇਆ, ਉਹ ਕਹਿੰਦਾ ਸਰਦਾਰ ਹੈ ਕੋਈ, ਕਹਿੰਦਾ ਨਾਲ ਬੱਚੇ ਐ, ਉਹ ਮਗਰ ਲੱਗਿਆ।
ਹੂੰ। ਹੂੰ।
ਉਹ ਕਹਿੰਦਾ ਗੱਡੀ ਗੁੱਡੀ 'ਚ ਨਾ ਵੱਜ ਗਿਆ ਹੋਵੇ ਕੋਈ, ਹੈ ਨਾ, ਚੁੱਪ ਕਰ ਜਾਓ, ਚੁੱਪ ਕਰ ਜਾਓ।
ਹੂੰ।
ਉਹ ਮੂਹਰ ਦੀ ਬਾਬੇ ਕਹਿੰਦੇ ਕੀ ਹੋ ਗਿਆ?
ਹੂੰ।
ਮੈਂ ਕਿਹਾ ਜੀ ਪੁਲਿਸ ਹੈ, ਪਤਾ ਨਹੀਂ ਗੱਲ ਕੀ ਹੈ, ਬੱਚੇ ਨਾਲ ਆ।
ਹੂੰ।
ਮੈਂ ਕਿਹਾ ਕੋਈ ਬੇਇੱਜ਼ਤ ਕਰਨਗੇ ਵੀ ਤਾਂ ਭਜਾ ਕੇ ਵਾੜੀ ਆ।
ਹੂੰ।
ਉਹ ਕਹਿੰਦਾ ਇੱਧਰ ਦੀ ਨਿਕਲਿਆ, ਗਾਂਹ ਹੀ ਆ ਜਾ, ਗੱਡੀ ਖੜੀ ਰਹਿਣ ਦੇ।
ਅੱਛਾ।
ਬਾਬੇ ਉਹ ਮੁੰਡਿਆਂ ਨੂੰ ਕਹਿੰਦੇ ਵੀ ਗੰਨੇ ਜੇ ਖੜੇ ਕਰ ਦਿਓ ਫਟਾਫਟ ਤੋਂ, ਲੀਹਾਂ ਜਿਹੀਆਂ ਖਤਮ ਕਰੋ ਤੇ ਗੇਟ ਲਾ ਦਿਓ ਆਪਣਾ।
ਹਾਂ। ਹਾਂ। ਹਾਂ।
ਤੇ ਗੱਡੀਆਂ ਵਾਲਿਆਂ ਨੂੰ ਕਹਿੰਦਾ ਭਾਈ ਸਾਰੇ ਆਪੋ ਆਪਣੀ ਸੈਟਿੰਗ ਹੋ ਜਾਓ, ਕੋਈ ਨਾ ਦੱਸਿਓ।
ਹਾਂ।
ਤੇ ਮੈਨੂੰ ਬਾਬਿਆਂ ਨੇ ਕਮਰੇ 'ਚ ਵਾੜਿਆ, ਮੈਂ ਗੇਟ ਲਾਉਣਾ ਤਾਂ ਕਮਰੇ ਸੀ, ਮੈਂ ਵੇਖੀਆਂ ਗੱਡੀਆਂ ਆ ਗਈਆਂ, ਮੈਂ ਕਿਹਾ ਉਹ ਆ ਗਈਆਂ।
ਹਾਂ।
ਬਾਬਾ ਕਹਿੰਦਾ ਤੂੰ ਅੰਦਰ ਬਹਿ ਜਾ।
ਹੂੰ।
ਮੈਂ ਅੰਦਰ ਬਹਿ ਗਿਆ।
ਹੂੰ।
ਬਈ ਉਹ ਪੁੱਛ ਪੁੱਛ ਕੇ ਗੇੜੇ ਗੂੜੇ ਦੇ ਕੇ ਉਹਨਾਂ ਨੇ ਫੇਰ ਭਜਾਤੀਆਂ, ਕਿਉਂਕਿ ਉਹ ਤੇਜ਼ੀ ਸੀ, ਉਹਨਾਂ ਨੂੰ ਪਤਾ ਵੀ ਗਾਂਹ ਹੀ ਜਾਂਦਾ ਵੀ ਪਿੰਡ ਨੂੰ ਜਾਊ।
ਅੱਛਾ। ਹੂੰ।
ਤੇ ਉਹ ਇੱਥੇ ਮੁੰਡਾ ਸੀ ਰਾਮੇ ਦਾ ਬੇਅੰਤ, ਮੇਰਾ ਦੋਸਤ ਹੈ, ਉਹ ਪਦਮਪੁਰ ਰਹਿੰਦਾ ਸੀ।
ਹੂੰ। ਹੂੰ।
ਉਹਨੇ ਮੈਨੂੰ ਵੇਖ ਲਿਆ ਸੀ।
ਹੂੰ। ਹੂੰ।
ਉਹ ਨੂਨ ਭਰਨ ਆਇਆ ਖਾਲੀ, ਉਹ ਬਾਬਿਆਂ ਕੋਲੇ ਆ ਗਿਆ।
ਹੂੰ। ਹੂੰ।
ਕਹਿੰਦਾ ਜੀ ਮੈਨੂੰ ਮਿਲਾ ਦਿਓ, ਕਹਿੰਦਾ ਵੀ ਬਾਬੇ ਨੂੰ ਮੇਰਾ ਭਰਾ ਹੀ ਆ।
ਹੂੰ।
ਉਹ ਕਹਿੰਦਾ ਕੀ ਨਾਂ ਤੇਰਾ, ਕਿਹੜੇ ਬਾਬੇ ਨੂੰ ਮਿਲਾਉਣਾ, ਪਰ ਨਾਂ ਦੱਸ।
ਹੂੰ। ਹੂੰ।
ਉਹ ਕਹਿੰਦਾ ਮੇਰੇ ਨਾਂ ਬੇਅੰਤ ਆ ਜੀ, ਪਿੰਡ ਰਾਮਾ, ਮੈਂ ਪਦਮਪੁਰ ਰਹਿੰਦਾ।
ਹੂੰ।
ਬਾਬੇ ਮੇਰੇ ਕੋਲੇ ਇੱਕ ਬੰਦਾ ਭੇਜਿਆ। ਉਹ ਕਹਿੰਦੇ ਵੀ ਇੱਕ ਬੇਅੰਤ ਨਾਂ ਦਾ ਬੰਦਾ ਰਾਮੇ ਦਾ ਪਦਮਪੁਰ ਰਹਿੰਦਾ।
ਹੂੰ। ਹਾਂ।
ਮੈਂ ਕਿਹਾ ਜੀ ਭਰਾ ਹੀ ਆ ਆਪਣਾ, ਲਿਆਓ।
ਹਾਂ।
ਉਹਨਾਂ ਨੇ ਸੱਦ ਲਿਆ, ਉਹਨੂੰ ਕਹਿੰਦੇ ਆ ਜਾ, ਕਿਉਂਕਿ ਇੱਧਰ ਗੁਰਦੁਆਰਾ ਮਗਰਲੇ ਪਾਸੇ, ਮੈਂ ਤਾਂ ਗੰਨੇ ਵਾਲੇ ਪਾਸੇ, ਉਧਰ ਖੇਤ ਹੀ ਆ ਤੇ ਉਧਰ ਕੋੜਗੜ ਬਣਾਉਂਦੇ ਆ,
ਹੂੰ। ਹੂੰ।
ਉਧਰ ਬਾਬਿਆਂ ਦੇ ਰਹਿਣ ਨੂੰ ਕਮਰੇ ਬਣੇ।
ਹੂੰ।
ਉਹਨੂੰ ਲਿਆਂਦਾ, ਉਹ ਮੈਨੂੰ ਆਹ ਕੀ ਹੋ ਗਿਆ ਬਾਈ ਯਾਰ? ਮੈਂ ਕਿਹਾ ਪਤਾ ਨਹੀਂ ਯਾਰ ਬੇਅੰਤ, ਵੀ ਰੱਬ ਹੀ ਜਾਣੇ ਯਾਰ, ਮੇਰੇ ਕੋਲ ਗਲਤੀ ਤਾਂ ਮੈਨੂੰ ਸਮਝ ਹੀ ਨਹੀਂ ਆਉਂਦੀ ਮੈਂ ਕਰਦਾ ਕੀ ਐ।
ਹੂੰ। ਹਾਂ।
ਪੁਲਿਸ ਆਈ ਚੜ੍ਹ ਕੇ ਆਉਂਦੀ ਆ ਯਾਰ ਜਦੋਂ ਆਉਂਦੀ ਆ।
ਹੂੰ, ਪੁੱਠ ਕੋਈ ਪੈਂਦੀ ਹੈ।
ਹਾਂ, ਮੈਂ ਕਿਹਾ ਮਸਾਂ ਕੰਮ ਚਲਾਇਆ ਸੀ, ਸਿੱਧੇ ਰਾਹ ਪਏ ਸੀ ਯਾਰ, ਇੱਥੋਂ ਵੀ ਭਜਾ ਲਿਆ ਇਹਨਾਂ ਨੇ ਤਾਂ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਬਾਈ ਇੱਕ ਹੱਲ ਹੈਗਾ ਆਪਣੇ ਕੋਲੇ ਨਿਕਲਣ ਦਾ, ਵੀ ਜੇ ਹੁਣ ਜੀਪ ਚਲਾ ਕੇ ਲਿਜਾਏਂਗਾ ਨਹੀਂ ਜਾ ਸਕਦਾ ਤੂੰ, ਕੀ ਪਤਾ ਕਿੱਥੇ ਖੜੇ ਹੋਣਗੇ, ਵੀ ਮੇਰੀ ਗੱਡੀ ਖਾਲੀ ਆ, ਆਪਾਂ ਜੀਪ ਮੇਰੀ ਗੱਡੀ ਚ ਲੱਦ ਲਈਏ, ਫੱਟੇ ਪਾ ਕੇ ਤਰਪਾਲਾਂ ਪਾ ਲੈਣੇ ਆ, ਤੂੰ ਭਾਬੀ ਤੇ ਮੁੰਡਾ ਗੱਡੀ 'ਚ ਬਹਿ ਜਾਓ, ਜਿੱਥੇ ਜਾਣਾ ਪਿੰਡ ਕਿੱਥੇ ਮੈਂ ਛੱਡਿਆ ਹੁਣ।
ਹਾਂ। ਹੂੰ। ਹੂੰ। ਅੱਛਾ। ਹਾਂ।
ਮੈਂ ਕਿਹਾ ਪੰਜਾਬ ਤਾਂ ਮੈਂ ਨਹੀਂ ਵੜਨਾ, ਮੈਂ ਤਾਂ ਸੂਰਤਗੜ੍ਹ ਤੇ ਹਨੂੰਮਾਨਗੜ੍ਹ ਦੇ ਵਿਚਾਲੇ ਜੇ ਇਹਨਾਂ ਨੂੰ ਭੇਜਣਾ।
ਹੂੰ।
ਉਹ ਕਹਿੰਦਾ ਵਾ ਠੀਕ ਹੈ, ਆਪਾਂ ਚੱਲਦੇ ਆਂ।
ਹੂੰ।
ਚੱਲ ਅਸੀਂ ਸੂਰਤਗੜ੍ਹ ਪਾਰ ਕਰਕੇ ਗਾਂਹ ਜਗ੍ਹਾ ਵੇਖਣ ਲੱਗ ਗਏ ਵੀ ਗੱਡੀ ਲਾਹਾਂਗੇ।
ਹੂੰ। ਹੂੰ।
ਚਲੋ ਸਾਨੂੰ ਇੱਕ ਜਗ੍ਹਾ ਮਿਲ ਗਈ ਫਾਟਕਾਂ ਦੇ ਨਾਲ।
ਹੂੰ।
ਅਸੀਂ ਤਰਪਾਲਾਂ ਲਾਹੀਆਂ, ਫੱਟੇ ਲਾਏ, ਜਾਲਣਾ ਖੋਲ੍ਹਿਆ, ਗੱਡੀ ਬੈਕ ਕਰੀ, ਲੈ ਗਈ ਗੱਡੀ।
ਹੂੰ। ਹੂੰ। ਹੂੰ।
ਤੇ ਮੈਂ ਉਹਨੂੰ ਮੁੰਡੇ ਨੂੰ ਪੈਸੇ ਦਿੱਤੇ ਵੀ ਤੇਲ ਪਵਾ ਲਈ ਯਾਰ।
ਹੂੰ।
ਉਹ ਕਹਿੰਦਾ ਕੋਈ ਨਾ ਬਾਬਾ, ਕਹਿੰਦਾ ਕੱਲ੍ਹ ਨੂੰ ਭਰ ਲੈਣੀ ਹੈ ਮੈਂ।
ਹੂੰ। ਹੂੰ।
ਤੇ ਕਹਿੰਦਾ ਊਂ ਵੀ ਕੱਲ੍ਹ ਨੂੰ ਹੀ ਭਰਨੀ ਸੀ ਯਾਰ, ਤੇ ਤੂੰ ਭਰਾ ਆਪਣਾ।
ਹੂੰ। ਹੂੰ।
ਚਲੋ ਸਾਨੂੰ ਤਾਰ ਕੇ ਮੁੜ ਗਿਆ। ਮੈਂ ਪ੍ਰਾਹੁਣੇ ਨੂੰ ਸੱਦਿਆ, ਭੋਡੀ ਵਾਲੇ ਨੂੰ, ਸਰਪੰਚ ਨੂੰ।
ਹੂੰ।
ਜੀਪ ਤੇ ਅਸੀਂ ਗਾਂਹ ਨੂੰ ਵੱਧ ਗਏ ਹਨੂੰਮਾਨਗੜ੍ਹ ਤੱਕ।
ਹੂੰ।
ਉਹ ਮੂਹਰਿਓਂ ਗੱਡੀ ਲੈ ਕੇ ਆ ਗਏ, ਜਵਾਕਾਂ ਨੂੰ ਲੈ ਗਏ।
ਅੱਛਾ।
ਉਹ ਮੈਨੂੰ ਕਹਿੰਦਾ ਤੂੰ ਵੀ ਚੱਲ ਵੜ ਯਾਰ। ਮੈਂ ਕਿਹਾ ਮੈਂ ਨਹੀਂ ਜਾਣਾ, ਪਹਿਲਾਂ ਪਿੰਡ ਪਤਾ ਕਰੋ ਗੱਲ ਕੀ ਹੈ।
ਹਾਂ। ਹਾਂ।
ਮੈਂ ਮੁੜ ਕੇ ਕਮਲਾ ਗੱਡੀ ਲੈ ਕੇ ਸੂਰਤਗੜ੍ਹ ਆ ਗਿਆ।
ਅੱਛਾ।
ਸੂਰਤਗੜ੍ਹ ਖਾਨ ਹੋਟਲ ਵਾਲਾ ਮੇਰਾ ਦੋਸਤ ਆ।
ਹੂੰ।
ਖਾਨ ਕਹਿੰਦਾ ਆਹ ਹੋਟਲ ਖਾਲੀ ਪਿਆ, ਕਰ ਲਾ ਓਏ, ਉਹ ਕਿਤੇ ਜਮਾ ਸਾਹਮਣੇ।
ਹੂੰ। ਹੂੰ।
ਮੈਂ ਉਹ ਹੋਟਲ ਕਰ ਲਿਆ,
ਅੱਛਾ।
ਪੂਰੀ ਡਹਿ ਕੱਢਤੀ ਅਸੀਂ ਜੀ।
ਜਿਹੜਾ ਪਿਛਲਾ ਸੀ ਉਹ?
ਉਹ ਤਾਂ ਹੁਣ ਉੱਥੇ ਤਾਂ ਭੱਜ ਹੀ ਆਏ ਨਾ ਛੱਡ ਕੇ, ਉੱਥੇ ਹੀ ਜਾਂਦੇ ਤਾਂ ਪੁਲਿਸ ਪਊਗੀ।
ਅੱਛਾ।
ਮੈਂ ਖਬਰ ਕੀ ਗੱਲ ਹੈ, ਕੌਣ ਹੈ ਲੋਕ, ਉਹ ਤਾਂ ਸਹੀ।
ਅੱਛਾ।
ਇਹਦੇ ਵੇਲ ਵਿਹਲੇ ਫਿਰਦੇ ਆਏ, ਪਤਾ ਨਹੀਂ ਸੀ, ਹੌਲੀ ਹੌਲੀ ਲੱਗਣਾ ਸੀ।
ਹਾਂ, ਕੋਈ ਪਤਾ ਨਹੀਂ ਲੱਗਿਆ ਉੱਥੇ? ਹਾਂ।
ਅਸੀਂ ਉੱਥੇ ਹੋਟਲ ਬਣਾ ਲਿਆ,
ਅੱਛਾ।
ਹੋਟਲ ਵੀ ਚਲਾ ਲਿਆ।
ਹਾਂ।
ਪੈਂਟਾਂ ਸ਼ਰਟਾਂ ਮੰਗਾ ਲਈਆਂ ਲੁਧਿਆਣਿਓਂ, ਲੋਰਾਂ ਟੀ ਸ਼ਰਟਾਂ ਨੀਕਰਾਂ, ਲੱਖ ਰੁਪਈਆ ਲਾਤਾ।
ਹੂੰ।
ਇੱਕ ਲੱਕੜ ਦੀ ਦੁਕਾਨ ਬਣਾ ਲਈ ਪਲਾਈ ਬੋਰਡ ਦੀ, ਪੂਰਾ ਸਿਰਾ ਬਣਾ ਲਿਆ ਯਾਰ।
ਹੂੰ। ਅੱਛਾ।
ਤੇ ਉਦੋਂ ਨੂੰ ਮੈਨੂੰ ਇੱਕ ਬੰਦਾ ਦਾ ਫੋਨ ਆਉਂਦਾ ਨਗੌਰ ਤੋਂ, ਸਾਡਾ ਰਾਸਤਾ ਨਹੀਂ।
ਹਾਂ।
ਕਹਿੰਦਾ ਬਾਬਾ ਜੀ ਗਾਂਹ ਹੋ, ਬਚ ਕੇ ਰਹਿਣਾ।
ਹੂੰ। ਹੂੰ।
ਮੈਂ ਕਿਹਾ ਨਹੀਂ, ਮੈਂ ਬਹੁਤ ਦੂਰ ਨਿਕਲ ਗਿਆ, ਠੀਕ ਠਾਕ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ।
ਹੂੰ। ਹੂੰ।
ਕਹਿੰਦਾ ਕਿੱਥੇ? ਮੈਂ ਕਿਹਾ ਮੈਂ ਸੂਰਤਗੜ੍ਹ ਹੋਟਲ ਕਰ ਲਿਆ।
ਹੂੰ।
ਉਹ ਕਹਿੰਦਾ ਸੂਰਤਗੜ੍ਹ ਦੀ ਤਾਂ ਪੁਲਿਸ ਆ ਉਹ ਜਿਹੜੀ ਤੇਰੇ ਮਗਰ ਲੱਗੀ ਆ।
ਅੱਛਾ।
ਮੈਂ ਕਿਹਾ ਹੈ?
ਹਾਂ।
ਤੇ ਹੋਰ ਕਹਿੰਦਾ ਸੂਰਤਗੜ੍ਹ ਵਾਲੀ ਆ ਉਹ।
ਹਾਂ।
ਤੇ ਮੈਂ ਕਿਹਾ ਕਾਹਦੇ ਜਾਓ ਫਿਰ, ਮੇਰਾ ਕੀ ਕਸੂਰ ਹੈ?
ਹਾਂ। ਹਾਂ।
ਕਹਿੰਦਾ ਮੈਂ ਪੁੱਛ ਕੇ ਦੱਸਦਾ ਤੈਨੂੰ, ਮੈਨੂੰ ਤਾਂ ਇੰਨਾ ਪਤਾ ਵੀ ਸੂਰਤਗੜ੍ਹ ਦੀ ਪੁਲਿਸ ਆਈ ਆ ਤੈਨੂੰ ਲੈਣ।
ਹਾਂ। ਅੱਛਾ।
ਉਹ ਮੇਰਾ ਹੁਣ ਹੋਟਲ ਤੇ ਕਦੋਂ ਖੜਿਆ ਜਾਵੇ ਮੈਥੋਂ।
ਓਹੋ।
ਮੈਂ ਉਹ ਮੁੰਡੇ ਸੀਗੇ ਉੱਥੇ, ਮੈਂ ਗੱਡੀ ਚੱਕੀ, ਮੈਂ ਕਿਹਾ ਮੈਂ ਜਾਂਦਾ ਕਿਸੇ ਪਾਸੇ ਹੈ ਨਾ, ਗੱਡੀ ਲਗੋਵਾਂ।
ਹਾਂ, ਨਵਾਂ ਸਿਆਪਾ ਖੜਾ ਹੋਇਆ।
ਹਾਂ, ਮੈਂ ਸੂਰਤਗੜ੍ਹ ਪਾਰ ਕਰਕੇ ਪਰਾਂ ਨੂੰ ਹੋ ਕੇ ਕਿਸੇ ਪਿੰਡ 'ਚ ਜਾ ਵੜਿਆ, ਮੇਰੀ ਸੀਗੀ ਲਿਹਾਜ਼, ਉੱਥੇ ਖੜ ਗਿਆ ਜਾ ਕੇ।
ਹੂੰ। ਅੱਛਾ।
ਤੇ ਮੈਂ ਉਧਰੋਂ ਪ੍ਰਾਹੁਣੇ ਨੂੰ ਫੋਨ ਲਾਦਾ, ਮੈਂ ਕਿਹਾ ਵੀ ਤੁਸੀਂ ਫਟਾਫਟ ਸੂਰਤਗੜ੍ਹ ਆਓ।
ਹੂੰ।
ਕਹਿੰਦਾ ਕੀ ਗੱਲ ਆ? ਮੈਂ ਕਿਹਾ ਯਾਰ ਸੂਰਤਗੜ੍ਹ ਦੀ ਪੁਲਿਸ ਆ ਯਾਰ ਉਹਦਾ।
ਹੂੰ।
ਮੈਂ ਕਿਹਾ ਆਪਾਂ ਮਿਲ ਗਏ ਤਾਂ ਸੀ ਵੀ ਗੱਲ ਕੀ ਆ।
ਹੂੰ।
ਉਹ ਕਹਿੰਦਾ ਆਪਣੇ ਹੈਗੇ ਆ ਬੰਦੇ, ਉਹਦਾ ਪ੍ਰਾਹੁਣੇ ਦਾ ਰਾਮੇ ਦਾ ਭੋਡੀ ਵਾਲੇ ਦਾ ਦੋਸਤ ਇੰਗਲੈਂਡ 'ਚ ਹੈ।
ਹਾਂ।
ਉਹਨੇ ਉਹਨੂੰ ਫੋਨ ਲਾਇਆ, ਉਹਦਾ ਸਹੁਰਾ ਮੁਕਤਸਰ ਰਹਿੰਦਾ ਸੀ, ਉਹ ਨਾਲ ਆ ਗਿਆ।
ਹੂੰ।
ਉਹਨਾਂ ਦੇ ਬੰਦੇ ਸੀ ਇੱਥੇ ਸੂਰਤਗੜ੍ਹ, ਉਹਨਾਂ ਦੀ ਬਹਾਦੂ ਭਾਈ ਨਾਲ ਲੋਟ ਸੀ, ਉਦੋਂ ਪ੍ਰਧਾਨ ਹੁੰਦਾ ਸੀ, ਹੁਣ ਤਾਂ ਐਮਪੀ ਆ ਉਹ।
ਅੱਛਾ। ਹੂੰ।
ਉਹਨਾਂ ਨੇ ਉਹਦੇ ਨਾਲ ਗੱਲ ਕਰੀ, ਉਹ ਕਹਿੰਦਾ ਵੀ ਕੋਈ ਨਹੀਂ ਘਰੇ ਆ ਜਾਓ, ਲਿਆਓ ਬੰਦਾ।
ਹੂੰ। ਹੂੰ।
ਉਹਨਾਂ ਨੇ ਮੈਨੂੰ ਫੋਨ ਲਾਇਆ, ਕਿੱਥੇ ਆ? ਮੈਂ ਕਿਹਾ ਇੱਥੇ ਆ ਫਲਾਨੀ ਜਗ੍ਹਾ। ਕਹਿੰਦੇ ਆ ਜਾ।
ਹੂੰ।
ਮੈਂ ਉਹਨਾਂ ਨਾਲ ਗੱਡੀ 'ਚ ਬਹਿ ਗਿਆ।
ਹੂੰ।
ਉਦੋਂ ਨੂੰ ਮੈਨੂੰ ਫੋਨ ਆ ਗਿਆ ਉਹਦਾ ਜਿਹੜਾ ਮੁੰਡੇ ਦਾ ਮੁੰਨਾ ਜਿਹੜਾ ਰਾਤ ਨਹੀਂ, ਉਹ ਕਹਿੰਦਾ ਕੋਈ ਗਵਾਰੇ ਦਾ ਲਫੜਾ ਹੈ ਵੀ ਗਵਾਰਾ ਵੇਚਿਆ ਤੁਸੀਂ ਪੰਜਾਹ ਲੱਖ ਦਾ।
ਹੂੰ। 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 ਇੰਨਾ।
ਮੈਂ ਕਿਹੜਾ ਗਵਾਰਾ ਵੇਚਤਾ?
ਹਾਂ।
ਕਹਿੰਦਾ ਯਾਰ ਪਤਾ ਨਹੀਂ, ਉਹ ਗੱਡੀ ਵਾਲੇ ਫੜਿਆ ਡਰਾਈਵਰ ਕਨੈਕਟਰ।
ਅੱਛਾ।
ਕਹਿੰਦਾ ਉਹ ਮੰਨਿਆ ਵੀ ਬਾਬੇ ਤਾਰੀ ਦੇ ਵਿੱਚ ਹੈ।
ਹੂੰ।
ਉਹ ਭਰਾਵਾ ਮੈਂ ਕਿਹਾ ਉਹ ਮੇਰੇ ਯਾਦ ਆ ਗਿਆ, ਮੈਂ ਕਿਹਾ ਜਿਹੜਾ ਰਾਤ ਨੂੰ ਲਾਉਂਦੇ ਸੀ।
ਹੂੰ।
ਯਾਰ ਮੈਂ ਕਿਹਾ ਉਹਦਾ ਮਾਲਕ ਹੈ ਮਾਨਾ ਰਾਮ ਹੋਟਲ ਦਾ, ਉਹਨੇ ਲਾਇਆ।
ਹੂੰ।
ਅਰੇ ਬਾਬਾ ਜੀ, ਕਹਿੰਦਾ ਕਾਹਨੂੰ ਮਾਲਕ ਹੈ ਮਾਨਾ ਰਾਮ?
ਹਾਂ।
ਮੈਂ ਕਿਹਾ ਕਿਉਂ? ਕਹਿੰਦੇ ਆਪ ਕਿਰਾਏਦਾਰ ਹੈ, ਮਾਲਕ ਤਾਂ ਆਇਆ ਹੀ ਨਹੀਂ ਹੋਟਲ ਤੇ ਕਿਤੇ।
ਅੱਛਾ।
ਤੇ ਮੈਂ ਕਿਹਾ ਇਹ ਮੈਨੂੰ ਕਹਿੰਦਾ ਮੈਂ ਮਾਲਕ ਹਾਂ। ਕਹਿੰਦੇ ਇਹਦਾ ਆਪ ਟੋਡੇ ਵੇਚਣੇ ਸੀ, ਤੈਨੂੰ ਰੋਟੀਆਂ ਵਾਲਾ ਹੋਟਲ ਕਰਾਤਾ, ਨਾਲੇ ਤੋਂ ਕਿਰਾਇਆ ਲਈ ਜਾਂਦਾ।
ਹਾਂ। ਹੂੰ।
ਦੋ ਕੰਮ ਚੱਲ ਪਏ। ਕਹਿੰਦੇ ਇਹ ਤਾਂ ਪੰਜਾਬੀ ਨੂੰ ਫ੍ਰੀ ਰੱਖਦੇ ਆ ਰੋਟੀਆਂ ਤੇ।
ਅੱਛਾ।
ਮੈਂ ਕਿਹਾ ਯਾਰ ਬੜਾ ਪੰਗਾ ਯਾਰ।
ਹਾਂ।
ਮੈਂ ਕਿਹਾ ਇਹ ਤਾਂ ਗੁਆਰਾ ਚੋਰੀ ਦਾ ਹੀ ਫਿਰ।
ਹਾਂ।
ਕਹਾਣੀ ਮੈਨੂੰ ਪੂਰੀ ਨਾ ਸਮਝ ਆਈ।
ਹੂੰ।
ਚਲੋ ਅਸੀਂ ਉੱਠ ਗਏ।
ਹੂੰ।
ਬਾਦੂ ਭਾਈ ਕੋਲੇ, ਉਹਨੇ ਐਸਐਚਓ ਨੂੰ ਫੋਨ ਮਾਰਿਆ।
ਹਾਂ।
ਹੋਲੀ ਦਾ ਦੂਜਾ ਦਿਨ ਬਾਈ।
ਅੱਛਾ।
ਤੇ ਉਹ ਕਹਿੰਦਾ ਵੀ ਤੁਸੀਂ ਚਲੋ ਥਾਣੇ, ਬੇਫਿਕਰ ਹੋ ਕੇ ਚੱਲੋ।
ਹੂੰ।
ਉਹਦੇ ਰਿਸ਼ਤੇਦਾਰ ਜਿਹੜਾ ਨਾਲ ਸੀ ਉਹ ਕਹਿੰਦਾ ਵੀ ਆ ਜਾਓ, ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ ਯਾਰ, ਅਸੀਂ ਹੈਗੇ ਆ।
ਹੂੰ। ਹੂੰ।
ਅਸੀਂ ਬਾਈ ਨਾਲ ਥਾਣੇ ਆ ਗਏ।
ਹੂੰ।
ਉੱਥੇ ਡੀਜੇ ਲੱਗਿਆ ਵਾ, ਹੋਲੀ ਖੇਡਣ ਪੁਲਿਸ ਵਾਲੇ।
ਅੱਛਾ।
ਇੱਥੇ ਦੂਜੇ ਦਿਨ ਹੋਲੀ ਖੇਡਦੀ ਆ ਪੁਲਿਸ, ਪਹਿਲੇ ਦਿਨ ਫਿਰ ਪੁਲਿਸ ਦੀ ਡਿਊਟੀ ਹੁੰਦੀ ਹੈ ਨਾ।
ਹਾਂ। ਹੂੰ।
ਮੈਂ ਰਾਮ ਨੂੰ ਆਖਿਆ ਪ੍ਰਾਹੁਣੇ ਨੂੰ, ਮੈਂ ਕਿਹਾ ਇਹਦਾ ਕੰਮ ਉਦੋਂ ਵੀ ਖਰਾਬ ਹੈ।
ਹਾਂ।
ਕਹਿੰਦਾ ਕਿਉਂ? ਮੈਂ ਕਿਹਾ ਨੇੜੇ ਨੇੜੇ ਰਿਓ ਮੇਰੇ, ਜੇ ਮੈਨੂੰ ਕਿਸੇ ਕਮਰੇ 'ਚ ਵਾੜ ਕੇ ਕੋਈ ਪੁੱਛਣ ਲੱਗੇ ਤੇ ਕੰਨ ਲਾ ਲਿਓ।
ਹੂੰ।
ਮੈਂ ਕਿਹਾ ਐਂ।
ਹੂੰ।
ਕਹਿੰਦਾ ਕਿਉਂ? ਮੈਂ ਕਿਹਾ ਚੀਕ ਹੀ ਨਹੀਂ ਸੁਣਨੀ ਮੇਰੀ, ਜਿੰਨਾ ਮਰਜ਼ੀ ਮਾਰੀ ਜਾਵਾਂ, ਪਤਾ ਹੀ ਨਹੀਂ ਲੱਗਣਾ ਤੁਹਾਨੂੰ ਕੁੱਟੀ ਜਾਂਦੇ ਆ।
ਹੂੰ। ਹੂੰ। ਹੂੰ।
ਕਹਿੰਦਾ ਚੰਗਾ ਚੰਗਾ ਬੋਲ ਕੰਜਰ ਦੇ ਆ। ਮੈਂ ਕਿਹਾ ਡਰ ਲੱਗਦਾ ਯਾਰ ਪੰਜਾਹ ਲੱਖ ਵੇਖ ਕੇ।
ਹਾਂ। ਹਾਂ।
ਜਦੋਂ ਗਏ ਸੀ ਐਸਐਚਓ ਆ ਗਿਆ, ਰੰਗ ਨਾ ਭਰਿਆ ਵਾ।
ਅੱਛਾ।
ਤੇ ਹਾਂ ਵੀ ਕੌਣ ਆ ਤਾਰੀ ਬਾਬਾ? ਮੈਂ ਕਿਹਾ ਮੈਂ।
ਹਾਂ।
ਬਾਦੂ ਭਾਈ ਨੇ ਕੀ ਹੈ?
ਹਾਂ।
ਮੈਂ ਕਿਹਾ ਇੱਧਰ ਸਾਡੇ ਰਿਸ਼ਤੇਦਾਰ ਆ, ਕਹਿੰਦਾ ਸਾਡੇ ਲਿਆ ਆ।
ਹਾਂ। ਹਾਂ।
ਕਹਿੰਦਾ ਮੈਂ ਕਿਹਾ ਤੁਸੀਂ ਪੰਜਾਬੀ ਆ, ਉਹ ਰਾਤ ਨਹੀਂ ਆਇਆ ਲੱਗਿਆ ਰਿਹਾ ਕਰਨ।
ਹਾਂ। ਹਾਂ।
ਤੇ ਤੂੰ ਕਹਿੰਦਾ ਮਿਲਿਆ ਕਿਉਂ ਨਹੀਂ, ਭੱਜ ਕਿਉਂ ਗਿਆ ਬਈ ਗੁਆਰਾ ਵੇਚ ਕੇ?
ਹੂੰ। ਹੂੰ।
ਉਹ ਮੈਂ ਕਿਹਾ ਮੈਂ ਕਿਹੜਾ ਗੁਆਰਾ ਵੇਚਤਾ, ਉਹੀ ਤਾਂ ਮੈਂ ਕਲੀਅਰ ਕਰਨ ਆਇਆ।
ਹਾਂ। ਹਾਂ।
ਕਹਿੰਦਾ ਉਦੋਂ ਕਿਉਂ ਭੱਜਿਆ? ਮੈਂ ਕਿਹਾ ਉਦੋਂ ਭੱਜਿਆ, ਮੈਂ ਕਿਹਾ ਵੀ ਪੁਲਿਸ ਪੰਜਾਬ ਦੀ ਹੈ, ਪੱਗਾਂ ਵਾਲੀ, ਮੇਰੇ ਬੱਚੇ ਆ ਉੱਥੇ।
ਹੂੰ। ਹੂੰ।
ਮੈਂ ਕਿਹਾ ਯਾਰ ਕੋਈ ਬੱਚਿਆਂ ਨੂੰ ਲੈ ਕੇ ਯਾਰ ਨਾਲ ਬਿਠਾ ਕੇ ਹੋਰ ਗੱਡੀ 'ਚ, ਮੈਨੂੰ ਹੋਰ 'ਚ, ਮੇਰੀ ਇੱਜ਼ਤ ਰੁਲ ਗਈ, ਮੈਂ ਕੀ ਕਰੂੰ?
ਹੂੰ। ਹੂੰ।
ਮੈਂ ਬੱਚਿਆਂ ਦਾ ਡਰ ਮਾਰਾ ਭੱਜਿਆ ਯਾਰ, ਮੈਨੂੰ ਪਤਾ ਹੁੰਦਾ ਤੁਸੀਂ ਸੂਰਤਗੜ੍ਹ ਵਾਲੇ, ਮੈਂ ਭੱਜ ਕੇ ਕੀ ਲੈਣਾ ਸੀ?
ਹੂੰ। ਨਾਲੇ ਪਤਾ ਹੀ ਨਹੀਂ ਗਾ।
ਮੈਂ ਚੋਰ ਨਹੀਂ, ਚੋਰ ਦਾ ਭਾਈ ਨਹੀਂ।
ਹੂੰ।
ਮੈਂ ਕਿਹਾ ਵੀ ਕੋਈ ਪੰਜਾਬ 'ਚ ਖਬਰਾਂ ਕੋਈ ਨਵਾਂ ਉਦਮੂਲ ਉੱਠ ਖੜਿਆ ਹੋਵੇ, ਮੈਂ ਤਾਂ ਤਾਂ ਭੱਜਿਆ।
ਹਾਂ।
ਉਹ ਕਹਿੰਦਾ ਆਹ ਗੱਲ ਹੈ।
ਹਾਂ।
ਕਹਿੰਦਾ ਵੀ ਗੁਆਰਾ ਫਿਰ, ਮੈਂ ਕਿਹਾ ਗੁਆਰਾ ਤਾਂ ਉਹ ਮਾਲਕ ਲਾਉਂਦਾ ਸੀ ਹੋਟਲ ਵਾਲਾ।
ਹਾਂ।
ਮੈਂ ਕਿਹਾ ਮੈਂ ਉੱਠਿਆ, ਮੈਂ ਉਹਨੂੰ ਪੁੱਛਿਆ ਵੀ ਇਹ ਕੀ ਲਾਈ ਜਾਂਦਾ?
ਹਾਂ। ਹੂੰ।
ਮੈਂ ਉਹ ਕਹਿੰਦਾ ਗੁਆਰਾ ਮੈਂ ਕਿੱਥੋਂ ਲਿਆਇਆ? ਉਹ ਕਹਿੰਦਾ ਆਪਣਾ ਬੱਚੂ ਵਾਲੀ ਨਹਿਰ ਤੋਂ ਤਿੰਨ ਸੌ ਕਿੱਲਾ ਆਪਣਾ।
ਹੂੰ।
ਮੈਂ ਕਿਹਾ ਚਾਰ ਜਾਣੇ ਲਾਉਂਦੇ ਸੀ ਇਹ।
ਹੂੰ।
ਮੈਂ ਕਿਹਾ ਮੈਂ ਫੇਰ ਸੌਂ ਗਿਆ ਜਾ ਕੇ।
ਹੂੰ।
ਤੜਕੇ ਜਦੋਂ ਉੱਠਿਆ ਮੈਂ ਕਿਹਾ ਗੁਆਰਾ ਹੈ ਨਹੀਂ ਸੀ, ਉਹ ਲੈ ਗਈ।
ਹੂੰ।
ਕਹਿੰਦਾ ਉਹ ਕਹਿਣਗੇ ਆਏ ਡਰਾਈਵਰ ਕਨੈਕਟਰ।
ਹਾਂ।
ਮੈਂ ਕਿਹਾ ਮੈਨੂੰ ਲੈ ਚੱਲੋ, ਮੈਂ ਤਾਂ ਜਾਣਦਾ ਨਹੀਂ ਕੌਣ ਆ ਉਹ।
ਹਾਂ। ਅੱਛਾ।
ਨਾਲ ਹੀ ਭਾਈ ਜੇਲ੍ਹ ਆ ਰੋਡ ਤੇ ਉੱਥੇ ਸੂਰਤਗੜ੍ਹ,
ਹਾਂ।
ਡੀਐਸਪੀ ਵੀ ਆ ਗਿਆ।
ਹਾਂ।
ਉਹ ਕਹਿੰਦਾ ਲੈ ਚੱਲ, ਕਹਿੰਦਾ ਫਿਰ ਨਹੀਂ ਇਹਦੀ ਬਾਂਹ ਨੂੰ ਗੇੜਾ ਦਿੰਨੇ ਆਪਾਂ।
ਹਾਂ।
ਮੈਂ ਡਰ ਗਿਆ, ਮੈਂ ਕਿਹਾ ਯਾਰ ਕੁੱਟਣ ਨਾ ਵੀ ਹੈ ਨਾ, ਮੈਂ ਉਹਨਾਂ ਨੂੰ ਨਾ ਮਨਾਈ ਬੈਠੇ ਹੋਣ।
ਹਾਂ। ਹਾਂ।
ਜਦੋਂ ਜੇਲ੍ਹ ਦਾ ਗੇਟ ਖੁੱਲਿਆ, ਅੰਦਰ ਗਏ, ਐਂਟਰੀ ਤੇ ਮੈਨੂੰ ਅੰਦਰ ਹੀ ਲੈ ਗਏ, ਗਾਂਹ ਆ ਜਾ ਕਹਿੰਦੇ ਤੂੰ।
ਅੱਛਾ।
ਉਹ ਗਾਂਹ ਦੋਨੇ ਡਰਾਈਵਰ ਕਨੈਕਟਰ ਅੰਦਰ ਬਾਈ।
ਹੂੰ।
ਕਹਿੰਦੇ ਜਾਣਦੇ ਬੰਦੇ ਨੂੰ ਕੌਣ ਹੈ? ਕਹਿੰਦੇ ਵੀ ਨਹੀਂ।
ਹੂੰ।
ਕਹਿੰਦਾ ਜਿਹਦੇ ਢਾਬੇ ਤੇ ਮਾਲ ਵੇਚਿਆ ਤੂੰ ਕਹਿੰਦਾ ਤਾਰੀ ਆ, ਜਦੋਂ ਵੇਚਿਆ ਉਦੋਂ ਸੀਗਾ?
ਹੂੰ।
ਕਹਿੰਦਾ ਨਹੀਂ।
ਹੂੰ।
ਕਹਿੰਦਾ ਫਿਰ ਕੌਣ ਸੀ? ਕਹਿੰਦਾ ਜੀ ਉਹ ਰਾਜਸਥਾਨੀ ਹੈ ਮਾਨਾ ਰਾਮ। ਕਹਿੰਦਾ ਉਹ ਕੌਣ ਆ? ਕਹਿੰਦਾ ਉਹਦਾ ਢਾਬਾ ਉਹ। ਕਹਿੰਦਾ ਫਿਰ ਤਾਰੀ ਦਾ ਨਾਂ ਕਿਉਂ ਲੈਂਦਾ ਜੇ ਢਾਬਾ ਉਹਦਾ?
ਹੂੰ। ਹਾਂ।
ਉਹ ਹਿੰਦੀ 'ਚ ਗੱਲ ਕਰਦਾ ਸੀ ਮਾਰਵਾੜੀ 'ਚ।
ਹਾਂ।
ਉਹ ਕਹਿੰਦਾ ਚਲਾਉਂਦਾ ਤਾਰੀ, ਉਹ ਕਹਿੰਦਾ ਚਲਾਉਣ ਪਿੱਛੇ ਕੀ ਆ?
ਹਾਂ।
ਗੁਆਰਾ ਕਿਹਨੇ ਲਾਇਆ? ਕਹਿੰਦਾ ਮਾਨਾ ਰਾਮ ਨੇ।
ਹੂੰ।
ਡਿਪਟੀ ਐਂ ਕਰੀ ਜਾਵੇ ਐਂ, ਉਹਦਾ ਦਿਲ ਕਰੇ ਵੀ ਲਫੇੜਾ ਮਾਰਾਂ ਇਹਦੇ।
ਹੂੰ। ਹੂੰ।
ਬਹੁਤ ਪੜ੍ਹਿਆ ਲਿਖਿਆ ਬੰਦਾ ਯਾਰ। ਉਹ ਕਹਿੰਦਾ ਸ਼ਰਮ ਹੈ ਕੋਈ?
ਹੂੰ।
ਤੂੰ ਸਾਨੂੰ ਕਿਹਾ ਸੀ ਮੈਂ ਤਾਰੀ ਬਾਬੇ ਦੇ ਵੇਚਿਆ, ਇਹਦਾ ਮਤਲਬ ਤਾਰੀ ਬਾਬੇ ਨੂੰ ਵੇਚਿਆ ਹੋ ਗਿਆ ਤੇ ਉਹਦੇ ਢਾਬੇ ਤੇ ਵੇਚਿਆ ਤਾਂ ਢਾਬੇ ਵਾਲੀ ਲਊ, ਤਾਰੀ ਬਾਬੇ ਨੂੰ ਹੋਰ ਕੌਣ ਲਊ?
ਹੂੰ। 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 ਹੂੰ।
ਹੁਣ ਤੂੰ ਕਹਿੰਦਾ ਮਾਨਾ ਰਾਮ ਢਾਬੇ ਦਾ ਮਾਲਕ ਹੈ,
ਹੂੰ।
ਵੀ ਬੋੜਾ ਲੱਗਿਆ। ਇਹ ਗੱਲ ਤੂੰ ਪਹਿਲਾਂ ਕਹਿੰਦਾ, ਅਸੀਂ ਉਹਦਾ ਜੀਣਾ ਤੂੰ ਉੱਪਰ ਕਰੀ ਬੈਠੇ ਹਾਂ, ਢਾਬੇ ਛੜਾ ਤੇ ਉਹਦੇ, ਉਹ ਭੱਜਿਆ ਫਿਰਦਾ, ਇੱਥੋਂ ਵੀ ਭੱਜ ਗਿਆ ਢਾਬਾ ਕਰਕੇ।
ਹੂੰ। ਹਾਂ। ਹਾਂ।
ਯਾਰ ਕੋਈ ਗੱਲ ਹੈ ਇਹ?
ਹਾਂ।
ਤੇ ਫੇਰ ਆ ਗਏ ਅਸੀਂ।
ਹਾਂ।
ਮੈਂ ਕਿਹਾ ਜੀ ਜਦੋਂ ਮਰਜ਼ੀ ਬੁਲਾ ਲਿਓ, ਮੇਰਾ ਇੱਕ ਪਰਸੈਂਟ ਵੀ ਕਸੂਰ ਹੋਇਆ ਮੈਂ ਗੱਲ ਲਵਾ ਦੂੰ।
ਹਾਂ। ਹੂੰ।
ਕਹਿੰਦਾ ਪਤਾ ਲੱਗ ਗਿਆ ਹੁਣ। ਕਹਿੰਦਾ ਮਾਨਾ ਰਾਮ ਕਿੱਥੇ ਮਿਲੂ? ਮੈਂ ਕਿਹਾ ਉਹ ਉੱਥੇ ਹੀ ਮਿਲੂਗਾ ਤੁਹਾਨੂੰ ਭਾਅ ਵੀ।
ਹੂੰ।
ਫਿਰ ਉਹਨਾਂ ਨੇ ਉਹ ਇੱਕ ਚੱਕਿਆ ਜਿਹੜਾ ਵਿਚਾਲੇ ਵਪਾਰੀ ਸੀ, ਠੀਕ ਹੈ, ਵਪਾਰੀ ਮੰਨਿਆ।
ਹੂੰ। ਹੂੰ।
ਫਿਰ ਗਾਂਹ ਕਹਿੰਦਾ ਮੈਂ ਵੇਚਿਆ ਬਾਣੀਏ ਨੂੰ।
ਹੂੰ।
ਬਾਣੀਏ ਨੇ ਉਹ ਪੰਜਾਹ ਲੱਖ ਦਾ ਲਿਆ ਸੀ ਬਾਈ। ਪੰਜਾਹ ਦਾ ਤਾਂ ਕਾਹਨੂੰ ਲਿਆ ਹੋਊ, ਪੰਜਾਹ ਲੱਖ ਦਾ ਬੈਲਟੀ ਤੇ ਮਾਲ ਸੀਗਾ, ਤੀਹ ਪੈਂਤੀ ਦਾ ਹੀ ਲਿਆ ਹੋਊ।
ਅੱਛਾ। ਹਾਂ। ਹੂੰ।
ਤੀਹ ਪੈਂਤੀ ਚੋਂ ਗਾਂਹ ਅੱਧੇ ਡਰਾਈਵਰ ਕਨੈਕਟਰ ਦੇ ਸੀ, ਅੱਧੇ ਇਹਨਾਂ ਦੇ, ਦੋ ਜਾਣਿਆਂ ਦੇ।
ਅੱਛਾ।
ਆਇਆ ਕੀ ਹੋਊ?
ਹਾਂ।
ਠੀਕ ਹੈ, ਉਹਨੇ ਸਸਤਾ ਲੈ ਲਿਆ ਤੇ ਮੁੜ ਕੇ ਉਹ ਆਪਦਾ ਬਿੱਲ ਲਈ ਫਿਰਨ ਕਾਪੀ ਬਾਈ।
ਨਹੀਂ, ਢਾਬੇ ਤੇ ਕੀ ਕਰਨ ਆ ਗਏ ਫਿਰ? ਉਹ ਲਾਉਣ ਕਾਹਤੋਂ ਆ ਗਏ ਉੱਥੇ?
ਉਹ ਢਾਬੇ ਵਾਲਾ ਸੀ, ਨਾਲ ਦੂਜਾ ਉਹ ਮਾਲਕ ਸੀ।
ਨਹੀਂ, ਉੱਥੇ ਲਾਏ ਕਾਹਤੋਂ ਮੈਂ ਕਿਹਾ?
ਅਗਲਾ ਕਹਿੰਦਾ ਟਰੱਕ ਲੈ ਕੇ ਜਾਵਾਂਗੇ ਉੱਥੇ, ਬਾਣੀਏ ਨੂੰ ਪਤਾ ਲੱਗ ਜੂ ਵੀ ਟਰੱਕ ਚੋਰੀ ਦਾ ਇਹ, ਇਹ ਵੇਚਦੇ ਆ ਟਰੱਕ ਵਾਲੇ।
ਅੱਛਾ। ਹਾਂ।
ਬਾਣੀਆਂ ਡਰ ਜਾਂਦਾ।
ਹਾਂ।
ਕਿੱਥੇ ਉਹ ਆਪਦਾ ਪੀ ਕੱਪਾਂ ਚ ਲਗਾਏ ਆ ਵੀ ਆਪਣਾ ਗਵਾਰਾ ਕੱਢ ਲਿਆ, ਲੈ ਕੇ ਆਏ ਆ।
ਅੱਛਾ।
ਠੀਕ ਹੈ, ਬਾਰਦਾਨਾ ਪਾੜਤਾ, ਖੁੱਲਾ ਕਰਕੇ ਵੇਚਤਾ।
ਹਾਂ। ਅੱਛਾ।
ਫਿਰ ਉਹਨਾਂ ਨੇ ਨਹੀਂ ਵੇਖਿਆ ਵੀ ਕਿੰਨੇ ਪੈਸੇ ਸੀਗੇ ਕਿੰਨੇ ਨਹੀਂ।
ਹੂੰ।
ਉਹਨਾਂ ਨੇ ਬੈਲਟੀ ਦਿੱਤੀ, ਬਾਣੀਆਂ ਫੜ ਲਿਆਂਦਾ ਮੇਰੇ ਢਾਬੇ ਤੇ।
ਹਾਂ।
ਬਾਣੀਆਂ ਵੱਜੇ ਤੇ ਮੈਂ ਉਹ ਬੀਜ ਨੂੰ ਹੱਥਾਂ ਲੱਗ ਗਿਆ।
ਹਾਂ।
ਮੈਂ ਕਿਹਾ ਬਾਲਟੀ ਲਿਆਓ, ਉਹ ਕੋਲੇ ਰੱਖਿਓ।
ਹੂੰ।
ਕਹਿੰਦਾ ਕਿਉਂ? ਮੈਂ ਕਿਹਾ ਫਰਸ਼ ਲਪੇਟ ਦੂੰ, ਥੱਲੇ ਰੱਖ ਦਿਓ, ਸੰਨਾਂ ਦੇ ਵਿਚਾਲੇ ਬਾਲਟੀ 'ਚ ਡਿੱਗੀ ਜਾਊ। ਕਹਿੰਦਾ ਕੀ? ਮੈਂ ਕਿਹਾ ਪਿਸ਼ਾਬ ਨਿਕਲਣ ਵਾਲਾ ਹੀ ਆ ਇਹਦਾ ਜੇ।
<laughs> ਹਾਂ।
ਮੈਂ ਕਿਹਾ ਮਾੜਾ ਜਿਹਾ ਇਹਨਾਂ ਨੇ ਦਬਕਾ ਮਾਰਤਾ।
ਹਾਂ।
ਕਹਿੰਦਾ ਹਾਂ ਯਾਰ, ਲੱਤਾਂ ਵੀ ਉਵੇਂ ਲੱਗਦੀਆਂ, ਕੰਬੀ ਜਾਂਦੀਆਂ।
ਹਾਂ।
ਤੇ ਉਹ ਕਹਿੰਦਾ ਵੀ ਪੰਜਾਹ ਲੱਖ ਲੈਣਾ, ਦਿੰਨਾ ਤੇ ਨਹੀਂ ਗੱਡੀ 'ਚ ਬੈਠ।
ਹਾਂ। ਹਾਂ। ਹਾਂ।
ਕਹਿੰਦਾ ਦਿੰਨਾ
ਅੱਛਾ।
ਆਹ ਤੁਹਾਡਾ ਤਾਂ ਕੀ ਕਸੂਰ ਆ? ਕਹਿੰਦਾ ਤੁਹਾਡਾ ਗੁਆਰੇ ਦੇ ਪੈਸੇ ਤਾਂ ਮੈਂ ਦੇਣੇ ਆ।
ਹਾਂ।
ਤੇ ਉਹਨਾਂ ਨੇ ਉਹ ਪੰਜਾਹ ਲੱਖ ਰੁਪਈਆ ਬਾਣੀਏ ਤੋਂ ਲੈ ਲਿਆ।
ਹਾਂ।
ਫਿਰ ਇਹ ਵੀ ਫੜਿਆ ਗਿਆ, ਉਹ ਵੀ ਅੰਦਰ ਹੋ ਗਿਆ।
ਹੂੰ। ਹੂੰ।
ਮੈਂ ਹੱਥ ਬੰਨ੍ਹਤੇ, ਮੈਂ ਪਿੰਡ ਚਲਿਆ ਗਿਆ।
ਹੂੰ।
ਮਗਰੋਂ ਜਿਹੜੀ ਮੇਰੀ ਗੱਡੀ ਸੀ ਉਹ ਵੀ ਭੰਨਤੀ, ਗੁੰਡੇ ਪੈ ਗਏ, ਗੱਡੀ ਮੇਰੀ ਚਕਨਾ ਚੂਰ ਕਰਤੀ।
ਹੂੰ। ਅੱਛਾ। ਹਾਂ। ਹਾਂ।
ਠੀਕ ਹੈ, ਮੈਂ ਕਿਹਾ ਯਾਰ ਮੈਂ ਪਿੰਡ ਵੱਜਿਆ, ਮੈਂ ਕਿਹਾ ਯਾਰ ਇਹੋ ਜਿਹੀ ਕਮਾਈ ਚੋਂ ਕੀ ਖੱਟਿਆ ਯਾਰ, ਘਰੇ ਚੱਲੋ।
ਹਾਂ। ਹੂੰ। ਹੂੰ।
ਫਿਰ ਮੈਂ ਦੋ ਸਾਲ ਪਿੰਡ ਰਿਹਾ, ਮੈਂ ਕੱਪੜੇ ਦੀ ਦੁਕਾਨ ਪਾ ਲਈ।
ਹੂੰ।
ਕੌਤਕ ਬਹੁਤ ਰਚਾਉਂਦਾ ਸੀ ਮੈਂ ਵੀ, ਕੱਪੜਾ ਵੇਚਣ ਲੱਗ ਗਿਆ।
ਅੱਛਾ। ਹਾਂ।